ਸਤਿ ਸ਼੍ਰੀ ਅਕਾਲ ਦੋਸਤੋ, ਮੈਂ Rajpal Makhni. ਹਰ ਵਾਰ ਦੀ ਤਰ੍ਹਾਂ ਗੱਲ ਕਰਾਂਗੇ ਸਵਾਦ ਖਾਣਾ ਸੌਖੇ ਤਰ੍ਹਾਂ ਬਣਾਉਣ ਦੀ। ਅੱਜ ਆਪਾਂ ਚਰਚਾ ਕਰਾਂਗੇ ਡੋਸਾ ਬਣਾਉਣ ਦੀ। ਡੋਸਾ ਬਣਾਉਣਾ ਬਹੁਤ ਔਖਾ ਲੱਗਦਾ ਸਭ ਨੂੰ, ਔਰ ਇੱਕ ਤਾਂ ਉਹਦੀ ਪਹਿਲਾਂ ਰੈਸਿਪੀ, ਉਹਦੀ ਤਿਆਰੀ ਜਿਹੜੀ ਆ ਉਹ ਬਹੁਤ ਲੰਬੀ ਹੈ। ਚਾਵਲ ਚੁਵਲ ਭਿਗੋ, ਦਾਲ ਭਿਗੋ, ਫਿਰ ਉਸ ਤੋਂ ਬਾਅਦ ਉਹਨੂੰ ਪਾਣਾ, ਉਹਨੂੰ ਫੈਲਾਉਣਾ। ਅਕਸਰ 99% ਲੋਕਾਂ ਦਾ ਉਹ ਤਵੇ ਦੇ ਨਾਲ ਹੀ ਚਿਪਕ ਜਾਂਦਾ ਤੇ ਕਦੀ ਉਹ ਖਸਤਾ ਨਹੀਂ ਬਣਦਾ। ਪਰ ਅੱਜ ਜੇ ਆਪਾਂ ਉਹਦੇ ਪਿਛਲੇ ਵਿਗਿਆਨ ਨੂੰ ਸਮਝ ਲਾਂਗੇ ਤਾਂ ਇੱਕ ਬੱਚਾ ਵੀ ਬਹੁਤ ਆਸਾਨੀ ਨਾਲ ਡੋਸਾ ਬਣਾ ਲੂਗਾ। ਰਾਤ ਭਰ ਭਿਗਾਉਣ ਦੀ ਲੋੜ ਨਹੀਂ, ਕੁਝ ਕਰਨ ਦੀ ਲੋੜ ਨਹੀਂ, ਉਸੇ ਵੇਲੇ ਉਹਨੂੰ ਆਪਾਂ ਘੋਲਾਂਗੇ ਔਰ 10-5 ਮਿੰਟ ਦੇ ਵਿੱਚ ਵਿੱਚ ਹੀ ਉਹਨੂੰ ਬਣਾ ਦਾਂਗੇ ਔਰ ਪਰਫੈਕਟ ਡੋਸਾ ਸਾਡਾ ਜਿਹੜਾ ਉਹ ਬਣੂਗਾ ਇੱਕਦਮ ਕ੍ਰਿਸਪ, ਔਰ ਇੱਕ ਵੀ ਡੋਸਾ ਤੁਹਾਡਾ ਚਿਪਕੂਗਾ ਨਹੀਂ, ਟੁੱਟੂਗਾ ਨਹੀਂ। ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੁਸੀਂ, ਲੱਖਾਂ ਲੋਕਾਂ ਨੇ ਦੇਖੀ ਤੇ ਉਹਦੇ ਤੇ ਸੈਂਕੜੇ ਹੀ ਕਮੈਂਟ ਆਏ। ਤਾਂ ਉਹਨਾਂ ਦੇ ਵਿੱਚੋਂ ਕੁੱਲ 4-5 ਕਮੈਂਟ ਇਸ ਤਰ੍ਹਾਂ ਦੇ ਸੀਗੇ ਜਿਨ੍ਹਾਂ ਨੇ ਇਹ ਕਿਹਾ ਕਿ ਇਹ ਮੀਟਰਾਂ ਮੂਟਰਾਂ ਦੀ ਲੋੜ ਨਹੀਂ ਹੈਗੀ, ਅੰਦਾਜ਼ਾ ਸਾਡੀਆਂ ਬੁੜੀਆਂ ਕੋਲ ਅੰਦਾਜ਼ਾ ਹੈਗਾ, ਉਹ ਅੰਦਾਜ਼ੇ ਨਾਲ ਹੀ ਬਹੁਤ ਸ਼ਾਨਦਾਰ ਪੂੜਾ ਬਣਾ ਦਿੰਦੀਆਂ ਨੇ। ਮੈਂ ਬਿਲਕੁਲ ਮੰਨਦਾ ਉਹਨਾਂ ਦੀ ਗੱਲ, ਲੇਕਿਨ ਇਹਦੇ ਪਿੱਛੇ ਦੀ ਆਪਾਂ ਨੂੰ ਇਹ ਚੀਜ਼ ਨੂੰ ਸਮਝਣਾ ਪਊਗਾ ਕਿ ਉਹ ਅੰਦਾਜ਼ਾ ਜਿਹੜਾ ਤੁਹਾਡਾ, ਉਹਨੂੰ ਪੱਕਾ ਕਰਦਿਆਂ ਕਰਦਿਆਂ ਪੂਰੀ ਉਮਰ ਲੰਘ ਜਾਂਦੀ ਹੈ ਉਹਨਾਂ ਦੀ, ਇੱਕ ਦੋ ਦਿਨ ਦੇ ਵਿੱਚ ਨਹੀਂ ਆਪਾਂ ਸਿੱਖ ਸਕਦੇ। ਸਵਾਲ ਇਹ ਹੈ ਕਿ ਜੋ ਅਸੀਂ ਸਿੱਖ ਲਿਆ, ਜੇ ਅਸੀਂ ਅਗਲੀ ਪੀੜ੍ਹੀ ਨੂੰ ਉਸੇ ਵੇਲੇ ਨਾ ਸਿਖਾ ਸਕੇ ਨਾਲੋਂ ਨਾਲ, ਤਾਂ ਫਿਰ ਦੁਬਾਰਾ ਤੋਂ ਊੜੇ ਆੜੇ ਤੋਂ ਸ਼ੁਰੂ ਹੋ ਜਾਣਗੇ, ਤਾਂ ਹੀ ਤਰੱਕੀ ਅੱਗੇ ਨਹੀਂ ਹੁੰਦੀ। ਤੇ ਬੁੜੀਆਂ ਨੇ ਜੇ ਸਿੱਖ ਵੀ ਲਿਆ ਤਾਂ ਜੇ ਉਹ ਪੂੜਾ ਬਣਾ ਰਹੀਆਂ ਤਾਂ ਫਿਰ ਪੂੜਾ ਹੀ ਬਣਾ ਸਕਦੀਆਂ, ਉਸ ਪੂੜੇ ਦਾ ਡੋਸਾ ਨਹੀਂ ਬਣਾ ਸਕਦੇ, ਗੁਸਤਾਖੀ ਮਾਫ ਹੱਥ ਜੋੜ ਕੇ, ਕਿਉਂਕਿ ਜਿੰਨਾ ਕੁ ਸਿੱਖਿਆ ਬਸ ਓਨਾ ਕੁ ਹੀ ਸਿੱਖਿਆ। ਅੰਦਾਜ਼ੇ ਨਾਲ ਟੈਂਪਰੇਚਰ ਨੂੰ ਨਾਪਣਾ ਕੀ ਜ਼ਰੂਰਤ ਹੈ ਉਹਦੀ? ਅੰਦਾਜ਼ੇ ਨਾਲ ਆਪਾਂ ਹੁਣ ਜੇ ਆਪਾਂ ਟਾਈਮ ਕਹੀਏ ਤਾਂ ਐਗਜ਼ੈਕਟ ਟਾਈਮ ਕੋਈ ਵੀ ਨਹੀਂ ਦੱਸ ਸਕਦਾ, ਤਾਂ ਘੜੀ ਲਗਾਉਣ ਦੇ ਵਿੱਚ ਕੀ ਇਤਰਾਜ਼ ਹੈ? ਸਮੇਂ ਦੇ ਹਾਣੀ ਬਣਨਾ ਪਊਗਾ ਸਾਨੂੰ। ਤਾਂ ਹੀ ਜੇ ਤੁਸੀਂ ਪੰਜਾਬ ਦੇ ਵਿੱਚ ਦੇਖਦੇ ਹੋ ਕਿ ਜਿਹੜੀਆਂ ਡਿਸ਼ਸ ਸਾਡੀਆਂ ਮਤਲਬ ਇੰਨੇ ਸੈਂਕੜੇ ਸਾਲਾਂ ਤੋਂ ਚੱਲੀਆਂ ਆ ਰਹੀਆਂ ਨੇ, ਨਵੀਂ ਕੋਈ ਇਨੋਵੇਸ਼ਨ ਨਹੀਂ ਹੋਈ, ਕੋਈ ਨਵੀਂ ਡਿਸ਼ ਨਹੀਂ ਐਸੀ ਨਿਕਲੀ। ਜਿਵੇਂ ਭਟੂਰਾ ਹੈ, ਤੇਲ ਦੇ ਵਿੱਚ ਆਪਾਂ ਤਲਦੇ ਹਾਂ ਤਾਂ ਭਟੂਰਾ ਬਣਦਾ, ਭਾਫ ਦੇ ਵਿੱਚ ਜੇ ਆਪਾਂ ਬਣਾਈਏ ਤਾਂ ਮੈਂ ਉਹਦਾ ਨਾਂ ਰੱਖਿਆ ਭਾਫੀ ਭਟੂਰਾ। ਭਟੂਰਾ ਤੇਲ 'ਚ, ਭਾਫ 'ਚ ਬਣਿਆ ਭਾਫੀ ਭਟੂਰਾ, ਜ਼ਬਰਦਸਤ ਇਡਲੀ ਵਰਗਾ ਟੇਸਟ ਉਹਦਾ ਆਉਂਦਾ। ਆਟੇ ਤੋਂ ਹੀ ਬਣਦੀ ਹੈ, ਆਪਣੇ ਵਾਲੇ ਆਟੇ ਤੋਂ। ਸਾਊਥ ਇੰਡੀਅਨਸ ਦਾ ਆਪਣੇ ਤਰ੍ਹਾਂ ਦੇ ਆਟੇ ਨੇ, ਆਪਣੇ ਤਰ੍ਹਾਂ ਦੇ ਤੇਲ ਨੇ, ਉੱਥੇ ਮੂੰਗਫਲੀ ਦਾ ਤੇਲ, ਨਾਰੀਅਲ ਦਾ ਤੇਲ, ਸਾਡੇ ਇੱਧਰ ਜਿਹੜਾ ਸਰ੍ਹੋਂ ਦਾ ਤੇਲ, ਦੇਸੀ ਘਿਓ, ਸਾਡੇ ਜਿਹੜੇ ਮਸਾਲੇ ਨੇ ਉਹਨਾਂ ਦਾ ਵੀ ਫਰਕ ਹੈ, ਸਾਡੇ ਟੇਸਟ ਬਡ ਡਿਫਰੈਂਟ ਨੇ। ਤਾਂ ਉਹ ਇਡਲੀ ਉਹਨੂੰ ਉਹਨਾਂ ਨੇ ਨਾਂ ਦਿੱਤਾ, ਅਸੀਂ ਜੇ ਉਹਨੂੰ ਨਾਂ ਦਈਏ ਭਾਫ 'ਚ ਬਣਿਆ ਹੋਇਆ ਭਟੂਰਾ, ਭਾਫੀ ਭਟੂਰਾ। ਉਸੇ ਭਾਫੀ ਭਟੂਰੇ ਨੂੰ ਜੇ ਤੁਸੀਂ ਤਲ ਲੈਂਦੇ ਹੋ ਤਾਂ ਉਹ ਗਜ਼ਬ ਦੀ ਟਿੱਕੀ, ਆਲੂ ਟਿੱਕੀ ਤੋਂ ਵੀ ਸਵਾਦ ਬਣਦੀ ਹੈ। ਔਰ ਜੇ ਉਸੇ ਤੁਸੀਂ ਆਲੂ ਟਿੱਕੀ ਵਰਗੇ, ਮਤਲਬ ਜੋ ਵੀ ਉਹਨੂੰ ਤੁਸੀਂ ਕਹੋ, ਉਹਨੂੰ ਰੱਖ ਲਓ, ਠੰਡਾ ਕਰ ਲਓ, ਉਸ ਤੋਂ ਬਾਅਦ ਅਗਲੇ ਦਿਨ ਉਹਨੂੰ ਤੁਸੀਂ ਪਾਣੀ ਦੇ ਵਿੱਚ ਭਿਗੋਓ ਔਰ ਮੁੜ ਕੇ ਉਹਨੂੰ ਨਿਚੋੜ ਕੇ ਦਹੀਂ ਦੇ ਵਿੱਚ ਜਾਂ ਇਮਲੀ ਦੀ ਚਟਨੀ 'ਚ ਪਾ ਲਓ ਤਾਂ ਦਹੀਂ ਭੱਲੇ ਐਡੇ ਜ਼ਬਰਦਸਤ ਲਾਜਵਾਬ ਬਣਨਗੇ। ਉਹਦਾ ਲਿੰਕ ਇਹ ਵਾਲੀ ਵੀਡੀਓ ਦੇ ਵਿੱਚ ਹੈਗਾ, ਮੈਂ ਡਿਸਕ੍ਰਿਪਸ਼ਨ 'ਚ ਵੀ ਉਹਦਾ ਲਿੰਕ ਪਾ ਦੂੰਗਾ, ਤੁਸੀਂ ਉਸ ਵੀਡੀਓ ਨੂੰ ਜ਼ਰੂਰ ਦੇਖਣਾ। ਤਾਂ ਇਨੋਵੇਸ਼ਨ ਤਾਂ ਹੋਊਗੀ ਜੇ ਆਪਾਂ ਉਹਦੇ ਪਿਛਲੇ ਵਿਗਿਆਨ ਨੂੰ ਸਮਝਾਂਗੇ, ਤਾਂ ਹੀ ਕੋਈ ਨਵੀਂ ਚੀਜ਼ ਦੀ ਕਾਢ ਕਰ ਸਕਦੇ ਹਾਂ। ਜੇ ਅਸੀਂ ਉਹੀ ਚੀਜ਼ ਬਣਾਉਂਦੇ ਆ ਰਹੇ ਹਾਂ ਜੋ ਸਾਡੇ ਬਜ਼ੁਰਗਾਂ ਤੋਂ ਮਤਲਬ ਚੱਲਦੀ ਆ ਰਹੀ ਹੈ, ਤਾਂ ਜਿਹੜੇ ਫਿਰੰਗੀ ਨੇ ਉਹਨਾਂ ਨੇ ਕਿਆ ਕਰਿਆ? ਉਹਨਾਂ ਨੇ ਟੇਸਟ ਇਹੋ ਜਿਹੇ ਡਿਵੈਲਪ ਕਰਤੇ ਕਿ ਸਾਡੇ ਬੱਚੇ, ਸਾਡੇ ਯੰਗ ਜਨਰੇਸ਼ਨ ਜਿਹੜੀ ਹੈਗੀ ਹੈ, ਉਹ ਇਹ ਵਾਲੇ ਟੇਸਟ ਨੂੰ ਛੱਡ ਕੇ ਉਧਰ ਨੂੰ ਚਲੇ ਗਏ, ਜਦ ਕਿ ਨਿਊਟ੍ਰੀਸ਼ਨ ਉਹਦੇ 'ਚ ਘੱਟ ਹੈ। ਤੇ ਉਸ ਤੋਂ ਬਾਅਦ ਨਵੀਂ ਨਵੀਂ ਇਨੋਵੇਸ਼ਨ ਕਰੀ ਜਾਂਦੇ ਨੇ। ਜੇ ਜਵਾਕਾਂ ਨੂੰ ਤੁਸੀਂ ਕਹਿੰਦੇ ਹੋ ਮੇਰੇ ਕੋਲ ਖੜ੍ਹ, ਆਹ ਦੇਖ ਬਸ ਇੰਨਾ ਕੁ ਗਰਮ ਹੁੰਦਾ, ਤਾਂ ਕਿਸੇ ਨੂੰ ਸਮਝ ਨਹੀਂ ਆਉਣਾ। ਇੰਨੀ ਮਤਲਬ ਇੱਕ ਤਰ੍ਹਾਂ ਦੀ ਤਸ਼ੱਦਦ ਉਹਨਾਂ ਤੇ ਹੋ ਗਈ ਕਿ ਧੱਕੇ ਨਾਲ ਆਪਾਂ ਸਿਖਾਉਣਾ, ਚਾਹੇ ਉਹ ਕੁੜੀਆਂ ਨੇ, ਮੁੰਡਿਆਂ ਨੂੰ ਤਾਂ ਆਪਾਂ ਇੱਥੇ ਮੰਨਦੇ ਹਾਂ ਕਿ ਸਿਖਾਉਣ ਦੀ ਲੋੜ ਹੀ ਨਹੀਂ ਹੈਗੀ।
ਤਾਂ ਉਹ ਸਿੱਖਣਗੇ ਵੀ ਨਹੀਂ, ਉਹ ਸਿੱਖਣਗੇ ਵੀ ਨਹੀਂ ਵੀ ਕਿਸ ਤਰ੍ਹਾਂ ਬਣਨਾ। ਪਰ ਜੇ ਆਪਾਂ ਉਹਨਾਂ ਨੂੰ ਇਹ ਦੱਸ ਦਈਏ ਕਿ ਇੰਨਾ ਟੈਂਪਰੇਚਰ ਹੈ, ਇਸ ਕਰਕੇ ਰੱਖਿਆ ਗਿਆ, ਤਾਂ ਸਾਰੇ ਸਿੱਖਣਗੇ ਔਰ ਨਵੀਂ ਨਵੀਂ ਇਨੋਵੇਸ਼ਨਸ ਹੋਊਗੀ। ਤਾਂ ਹੀ ਸਾਡਾ ਜਿਹੜਾ ਕਲਚਰਲ ਫੂਡ ਹੈ ਉਹ ਹੁਣ ਵੀ ਇੰਨਾ ਸਵਾਦ ਹੈ, ਲੇਕਿਨ ਉਹਦੇ ਵਿੱਚ ਹੋਰ ਇਨੋਵੇਸ਼ਨਸ ਦੀ ਜ਼ਰੂਰਤ ਹੈ, ਸਾਇੰਸ ਸਮਝਣ ਦੀ ਲੋੜ ਹੈ, ਫੂਡ ਦੇ ਨਾਲ ਸਾਡਾ ਕਨੈਕਸ਼ਨ ਬਿਲਡ ਕਰਨ ਦੀ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਚਰਚਾ ਕਰਾਂਗੇ, ਸ਼ਾਇਦ ਨੈਕਸਟ ਵੀਡੀਓ ਦੇ ਵਿੱਚ ਹੀ ਆਪਾਂ ਚਰਚਾ ਕਰਾਂਗੇ ਕਿ ਸਭ ਤੋਂ ਜਿਹੜਾ ਹੈਲਦੀ ਹੈ ਉਹ ਜਿਹੜਾ ਮਿੱਠਾ ਪੂੜਾ ਜਿਹੜਾ ਆਪਣਾ ਹੈ ਉਹ ਕਿਹੜਾ ਹੈ, ਕਿਉਂਕਿ ਜਿਹੜੇ ਸਾਡੇ ਪੁਰਾਤਨ ਚੱਲੇ ਆ ਰਹੇ ਟੇਸਟ ਨੇ, ਉਸ ਸਮੇਂ ਦੇ ਹਿਸਾਬ ਨਾਲ ਉਹਦੇ 'ਚ ਚੀਨੀ ਜ਼ਿਆਦਾ ਜਾਂ ਗੁੜ ਜ਼ਿਆਦਾ, ਘਿਓ ਜ਼ਿਆਦਾ, ਅੱਜ ਦੀ ਡੇਟ 'ਚ ਉਨੀ ਮੁਸ਼ੱਕਤ ਨਹੀਂ ਕਰਦੇ। ਪਰ ਉਹੀ ਸਾਡੇ ਵਾਲੇ ਟੇਸਟ ਨੂੰ ਮੈਂ ਦੋ ਵੀਡੀਓਜ਼ ਇਹਦੇ ਤੇ ਬਣਾ ਚੁੱਕਿਆ ਆਪਣੇ ਪੂੜਿਆਂ ਦੇ ਉੱਤੇ, ਉਹਨੂੰ ਵੀ ਬਹੁਤ ਪਿਆਰ ਦਿੱਤਾ ਤੁਸੀਂ। ਲੇਕਿਨ ਉਹੀ ਪੂੜੇ ਦੀ ਰੈਸਿਪੀ ਨੂੰ ਚੋਰੀ ਕਰਕੇ ਉਹਨੂੰ ਪੈਨਕੇਕ ਉਹਨਾਂ ਨੇ ਕਹਿ ਕੇ ਤਾਂ ਫਿਰ ਉਹਦੇ ਵਿੱਚ ਜੋ ਚੀਜ਼ਾਂ ਚੇਂਜ ਕਰੀਆਂ, ਵਾਪਸ ਟੇਸਟ ਸਾਡੇ ਵਾਲੇ ਤੇ ਹੀ ਆ ਗਿਆ। ਉਹ ਕਿਸ ਤਰ੍ਹਾਂ ਹੋਇਆ, ਉਹਦੇ ਬਾਰੇ ਵੀ ਸਾਰੀ ਚਰਚਾ ਹੋਊਗੀ। ਤਾਂ ਵਿਗਿਆਨ ਨੂੰ ਸਮਝਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਅੱਜ ਜਿਹੜਾ ਡੋਸਾ ਬਣਾਵਾਂਗੇ, ਉਹ ਬਣਾਵਾਂਗੇ ਸੂਜੀ ਤੋਂ। ਤਾਂ ਆਪਾਂ ਲਵਾਂਗੇ 1 ਕੱਪ ਸੂਜੀ। ਹੁਣ ਜੇ ਆਪਾਂ ਸੂਜੀ ਨੂੰ ਜਾਂ ਕਿਸੇ ਵੀ ਆਟੇ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਇਹਦੇ ਵਿੱਚ ਕਣ ਹੁੰਦੇ ਨੇ, ਬਰੀਕ ਬਰੀਕ ਆ ਦੇਖੋ ਕਣ ਨੇ। ਇਹ ਜਿਹੜੇ ਕਣ ਨੇ, ਇਹਨਾਂ ਦੇ ਵਿੱਚ ਪਾਣੀ ਭਰਨਾ। ਇਹਨਾਂ ਦੇ ਵਿੱਚ ਹੁੰਦੀ ਹੈ ਗੋਂਦ, ਸੁੱਕੀ ਗੋਂਦ ਹੁੰਦੀ ਹੈ ਇਹਦੇ ਵਿੱਚ। ਤੇ ਜਿਵੇਂ ਹੀ ਇਹਦੇ 'ਚ ਪਾਣੀ ਲੱਗਦਾ, ਉਹ ਗੋਂਦ ਜਿਹੜੀ ਹੈ ਚਿਪਚਿਪੀ ਗੋਂਦ ਬਣ ਜਾਂਦੀ ਹੈ, ਜਿਹਨੂੰ ਅੰਗਰੇਜ਼ੀ ਦੇ ਵਿੱਚ ਸਟਾਰਚ ਕਹਿੰਦੇ ਆ। ਇਹ ਫਿਰ ਆਪਣੇ ਆਪ ਜੋੜਦਾ ਚੀਜ਼ਾਂ ਨੂੰ ਆਪਸ ਦੇ ਵਿੱਚ। ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਫਿਲਮਾਂ ਦੇ ਪੋਸਟਰ ਕੰਧਾਂ ਤੇ ਲਗਾਉਂਦੇ ਸੀ, ਅੱਜ ਵੀ ਜਦੋਂ ਆਹ ਤੁਹਾਡੇ ਇਲੈਕਸ਼ਨਾਂ ਦੇ ਵਿੱਚ ਉਹ ਪੋਸਟਰ ਲਾਉਂਦੇ ਨੇ ਜਾਂ ਕੋਈ ਐਡਵਰਟੀਜ਼ਮੈਂਟ ਵਾਸਤੇ ਪੋਸਟਰ ਲਾਉਂਦਾ, ਤਾਂ ਉਹ ਮੈਦੇ ਦੀ ਲੇਟੀ ਬਣਾਉਂਦੇ ਨੇ। ਮੈਦੇ ਦੇ ਵਿੱਚ ਪਾਣੀ ਪਾ ਕੇ ਉਬਾਲ ਲੈਂਦੇ ਨੇ, ਥੋੜ੍ਹਾ ਜਿਹਾ ਨੀਲਾ ਥੋਥਾ ਪਾਉਂਦੇ ਨੇ ਤਾਂ ਕਿ ਜੀ ਨਾ ਖਾਣ ਉਹਨਾਂ ਨੂੰ, ਜੀ ਪਰਿੰਦਾ ਨਾ ਉਹਨਾਂ ਨੂੰ ਪਵੇ, ਤੇ ਉਹ ਬਣ ਜਾਂਦੀ ਹੈ ਲੇਟੀ ਚਿਪਚਿਪੀ, ਉਹੀ ਸਟਰਕਚਰ ਬਣਾਉਂਦੀ ਹੈ। ਤਾਂ ਇਹਦੇ ਵਿੱਚ ਵੀ, ਸੂਜੀ ਦੇ ਵਿੱਚ ਵੀ ਜਿਹੜਾ ਸਟਾਰਚ ਹੈ, ਔਰ ਜਦੋਂ ਆਪਾਂ ਪੂੜਾ ਬਣਾਉਂਦੇ ਹਾਂ ਉਦੋਂ ਇਹ ਜਿਹੜਾ ਮੋਟਾ ਤੁਹਾਡਾ ਦਾਣਾ ਹੈਗਾ, ਉਹਦੇ ਵਿੱਚ ਜਦੋਂ ਪਾਣੀ ਭਰ ਜਾਂਦਾ ਤਾਂ ਜ਼ਿਆਦਾ ਪਾਣੀ ਭਰ ਜਾਂਦਾ। ਤਾਂ ਜਦ ਤੱਕ ਉਹ ਪਾਣੀ ਉਹਦੇ ਵਿੱਚ ਹੈ, ਮਤਲਬ ਟੇਸਟ ਉਹਦੇ ਅੰਦਰ ਚਲਾ ਗਿਆ, ਤਾਂ ਉਹ ਬਹੁਤ ਨਰਮ ਗੂਈ ਤੁਹਾਡਾ ਟੈਕਸਚਰ ਬਣੂਗਾ ਔਰ ਕਰੰਚੀ ਟੈਕਸਚਰ ਬਣੂਗਾ, ਕਿਉਂਕਿ ਮੋਟੇ-ਮੋਟੇ ਦਾਣੇ ਨੇ, ਉਹ ਤੁਹਾਡੇ ਅੰਦਰ ਇੱਕ ਤਰ੍ਹਾਂ ਦਾ ਦਾਣੇਦਾਰ ਜਿਹੜਾ ਟੈਕਸਚਰ ਹੈ ਉਹ ਬਣਾਉਂਦਾ। ਲੇਕਿਨ ਜਦੋਂ ਆਪਾਂ ਡੋਸਾ ਬਣਾਉਣਾ, ਦੇਖੋ ਜਦੋਂ ਆਪਾਂ ਇਹਦੇ ਚੋਂ ਮੋਇਸਚਰ ਉਡਾ ਦਾਂਗੇ, ਇਹਦੇ ਚੋਂ ਨਮੀ ਕੱਢ ਦਾਂਗੇ, ਜਿਵੇਂ ਤੁਹਾਡਾ ਨੋਟ ਹੈ ਉਹ ਗਿੱਲਾ ਹੋ ਗਿਆ, ਤੁਸੀਂ ਉਹਨੂੰ ਪ੍ਰੈਸ ਨਾਲ ਜਦੋਂ ਉਹਦਾ ਪਾਣੀ ਉਡਾ ਦਿੰਦੇ ਇੱਕਦਮ ਕੜਕ ਹੋ ਜਾਂਦਾ। ਤਾਂ ਡੋਸੇ ਨੂੰ ਵੀ ਉਸੇ ਤਰ੍ਹਾਂ ਆਪਾਂ ਕੜਕ ਬਣਾਉਣਾ ਹੈ, ਤਾਂ ਇਸ ਕਰਕੇ ਇਹਦੇ ਜਿਹੜੇ ਕਣ ਨੇ ਇਹਨਾਂ ਨੂੰ ਤੋੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਕਣ ਤੁਹਾਡੇ ਮੋਟੇ ਰਹਿ ਗਏ ਤਾਂ ਡੋਸਾ ਬਣਨਾ ਹੀ ਨਹੀਂ, ਉਹ ਨਰਮ ਹੀ ਬਣੂਗਾ ਹਰ ਵਾਰੀ। ਤਾਂ ਉਹਦੇ ਵਾਸਤੇ ਆਪਾਂ ਕੀ ਕਰਾਂਗੇ, 1 ਕੱਪ ਸੂਜੀ ਇਹਨੂੰ ਪਾਵਾਂਗੇ ਮਿਕਸੀ ਦੇ ਵਿੱਚ ਔਰ ਇਹਦਾ ਆਪਾਂ ਬਣਾਵਾਂਗੇ ਇੱਕਦਮ ਬਰੀਕ ਇਹਨੂੰ ਕਰ ਲਾਂਗੇ। ਇਹਨੂੰ ਘੱਟੋ ਘੱਟ 1 ਮਿੰਟ ਚਲਾਉਣਾ ਹੈ। ਮਤਲਬ ਤੁਸੀਂ ਫਿਰ ਮੈਂ ਘੜੀ ਕਹੂੰਗਾ ਤਾਂ ਤੁਸੀਂ ਕਹੋਗੇ ਸਾਇੰਸਦਾਨ ਹੈ, ਪਰ ਤੁਸੀਂ ਇਹਨੂੰ 15-20-20 ਸੈਕਿੰਡ ਵਾਰੀ ਤਿੰਨ ਵਾਰੀ ਚਲਾ ਲਓ ਜਾਂ 30-30 ਸੈਕਿੰਡ ਵਾਰੀ ਦੋ ਵਾਰੀ ਚਲਾ ਲਓ, ਵਿੱਚੋਂ ਮਤਲਬ ਇਹਨੂੰ ਠੰਡਾ ਹੋਣ ਦਾ ਟਾਈਮ ਮਿਲ ਜੇ। ਤਾਂ ਆਪਾਂ ਇਹਨੂੰ ਪੀਸਦੇ ਹਾਂ ਪਹਿਲਾਂ ਘੱਟੋ ਘੱਟ 1 ਮਿੰਟ, ਇਹਨੂੰ ਬਹੁਤ ਬਰੀਕ ਕਰ ਦੇਣਾ ਤਾਂ ਕਿ ਇਹਦੇ ਜ਼ਿਆਦਾ ਪਾਣੀ ਟਰੈਪ ਨਾ ਹੋਵੇ ਔਰ ਉਹ ਸਾਰਾ ਪਾਣੀ ਜਿਹੜਾ ਉਹ ਉੱਡ ਜਾਵੇ ਔਰ ਕ੍ਰਿਸਪ ਡੋਸਾ ਬਣੇ।
ਤਾਂ 1 ਮਿੰਟ ਆਪਾਂ ਇਹਨੂੰ ਪੀਸ ਲਿਆ ਔਰ ਤੁਸੀਂ ਦੇਖੋ ਇੱਕਦਮ ਬਰੀਕ ਹੋ ਗਈ ਸੂਜੀ। ਇਹ ਬਹੁਤ ਜ਼ਰੂਰੀ ਸਟੈਪ ਹੈ। ਹਾਂ, ਇੱਕ ਚੀਜ਼ ਹੋਰ ਦੱਸਦਾ, 1 ਕੱਪ ਸੂਜੀ ਦਾ ਮਤਲਬ 175 ਗ੍ਰਾਮ। ਇਸੇ ਕੱਪ ਦੇ ਵਿੱਚ ਮੈਦਾ ਜਿਹੜਾ ਉਹ 150 ਗ੍ਰਾਮ ਆਉਂਦਾ ਜੇ ਠੋਕ ਕੇ ਭਰੀਏ। ਸੂਜੀ ਕਿਉਂਕਿ ਨਿੱਗਰ ਹੁੰਦੀ ਹੈ, ਆਉਂਦਾ 175 ਗ੍ਰਾਮ। ਇਹ ਗਰਮ ਹੋ ਜੂਗੀ ਥੋੜ੍ਹੀ ਜਿਹੀ, ਤੇ ਇਸੇ ਕਰਕੇ ਮੈਂ ਕਿਹਾ ਕਿ ਇਹਨੂੰ ਦੋ ਤਿੰਨ ਵਾਰੀ ਆਪਾਂ ਬੰਦ ਕਰ ਕਰਕੇ ਪੀਸਾਂਗੇ, ਪਰ ਇਹਨੂੰ ਬਹੁਤ ਬਰੀਕ ਪੀਸ ਲੈਣਾ ਇਸ ਤਰ੍ਹਾਂ। ਤੋ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਅੱਧਾ ਟੀਸਪੂਨ ਨਮਕ ਦਾ। ਨਮਕ ਇਹਦੇ 'ਚ ਰਲ ਗਿਆ ਚੰਗੀ ਤਰ੍ਹਾਂ। ਔਰ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ 1 ਕੱਪ ਦਹੀਂ ਦਾ। ਇਹ ਦਹੀਂ 200 ਗ੍ਰਾਮ ਹੋ ਜਾਂਦੀ ਹੈ। ਇਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਕੱਪ ਪਾਣੀ। ਪਾਣੀ 100 ਗ੍ਰਾਮ ਹੋ ਜਾਂਦਾ, ਅੱਧਾ ਕੱਪ ਇਹ ਪਾ ਦਿਓ ਔਰ ਇਹਨੂੰ ਤੁਸੀਂ ਰਲਾ ਦਿਓ। ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਵੱਡਾ ਟੇਬਲ ਸਪੂਨ ਬੇਸਨ ਦਾ। ਡੋਸੇ ਦੇ ਵਿੱਚ ਵੀ ਆਪਾਂ ਚਣੇ ਦੀ ਦਾਲ ਪਾਉਂਦੇ ਹੀ ਆ ਨਾ। ਇੱਕ ਇਹਦੇ ਵਿੱਚ ਪਾਵਾਂਗੇ ਟੇਬਲ ਸਪੂਨ ਆਟੇ ਦਾ, ਜਿਹੜਾ ਘਰੇ ਆਪਾਂ ਨਾਰਮਲ ਆਟਾ ਯੂਜ਼ ਕਰਦੇ ਹਾਂ। ਇਹਦਾ ਵਜ਼ਨ ਲਗਭਗ 10-10 ਗ੍ਰਾਮ ਦੋਨਾਂ ਚੀਜ਼ਾਂ ਦਾ ਹੋ ਜਾਏਗਾ। ਇਹ ਬਹੁਤ ਸੋਹਣੀ ਬਾਈਂਡਿੰਗ ਦੇਗਾ ਇਹਨੂੰ ਆਟਾ ਜਿਹੜਾ ਤੁਹਾਡਾ, ਔਰ ਜਿਹੜਾ ਤੁਹਾਡਾ ਵੇਸਣ ਹੈ ਉਹ ਇਹਨੂੰ ਫਲੇਵਰ ਵੀ ਦੇਊਗਾ ਔਰ ਕ੍ਰਿਸਪਨੈਸ ਵੀ ਇਹ ਦੋਨੋਂ ਚੀਜ਼ਾਂ ਦੇਣਗੀਆਂ। ਆਪਾਂ ਹੁਣ ਇਹਨੂੰ ਇਹਦੇ ਵਿੱਚ ਰਲਾ ਲਿਆ ਔਰ ਇਹਨੂੰ ਆਪਾਂ ਰੈਸਟ ਦੇਵਾਂਗੇ 10 ਤੋਂ 15 ਮਿੰਟ। ਤੇ ਜਦ ਤੱਕ ਆਪਾਂ ਇਹਨੂੰ ਰੈਸਟ ਦੇ ਰਹੇ ਹਾਂ, ਉਨੀ ਦੇਰ ਦੇ ਵਿੱਚ ਆਪਾਂ ਇਹਦੀ ਜਿਹੜੀ ਮਸਾਲਾ ਇਹਦੇ ਵਿੱਚ ਜਿਹੜਾ ਭਰਿਆ ਜਾਂਦਾ ਉਹ ਤਿਆਰ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ 1/4 ਕੱਪ, ਲਗਭਗ 40 ਤੋਂ 50 ਗ੍ਰਾਮ ਕੁਕਿੰਗ ਆਇਲ। ਇਹਦੇ ਵਿੱਚ ਆਪਾਂ ਪਾਵਾਂਗੇ ਕਰੀਬਨ 300 ਗ੍ਰਾਮ ਪਿਆਜ਼ ਔਰ ਅੱਧਾ ਕਿਲੋ ਇਹਦੇ ਵਿੱਚ ਪਾਵਾਂਗੇ ਆਲੂ। ਇਹਦੇ ਵਿੱਚ ਪਾਇਆ ਆਪਾਂ ਸਭ ਤੋਂ ਪਹਿਲਾਂ ਤੁਹਾਡਾ ਰਾਈ ਇੱਕ ਵੱਡਾ ਚਮਚ। ਉਸ ਤੋਂ ਬਾਅਦ ਕੜੀ ਪੱਤਾ ਲੈ ਲਾਂਗੇ। ਕੜੀ ਪੱਤੇ ਨੂੰ ਤੋੜ ਕੇ ਤੇ ਮੈਂ ਤਾਂ ਪਕੜ ਕੇ ਹੱਥ 'ਚ ਕੈਂਚੀ ਨਾਲ ਹੀ ਉਹਨਾਂ ਨੂੰ ਕੱਟ ਲਿਆ ਸੀਗਾ। ਤੇ ਇਹਨੂੰ ਆਪਾਂ ਜਿਵੇਂ ਹੀ ਇਹ ਫੁੜਕਣ ਲੱਗ ਗਈ, ਨੱਚਣ ਲੱਗ ਗਈ, ਤੇ ਆਪਾਂ ਉਸ ਤੋਂ ਬਾਅਦ ਇਹਦੇ 'ਚ ਪਾ ਦਾਂਗੇ ਕੜੀ ਪੱਤਾ। ਰਾਈ ਜਿਹੜੀ ਆ ਉਹ ਲੱਗੀ ਨੱਚਣ, ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਛੋਲਿਆਂ ਦੀ ਦਾਲ ਇੱਕ ਵੱਡਾ ਚਮਚ ਔਰ ਇਹਨੂੰ ਥੋੜ੍ਹਾ ਜਿਹਾ ਆਪਾਂ ਕਰਾਂਗੇ ਰੋਸਟ, ਭੁੰਨ ਲਈਏ ਤਾਂ ਕਿ ਕੱਚੀ ਕੱਚੀ ਮੂੰਹ ਦੇ ਵਿੱਚ ਨਾ ਆਵੇ। ਬਸ ਇਹਦੇ 'ਚ ਦੋ ਤਿੰਨ ਹੀ ਇੰਗਰੀਡੀਐਂਟਸ ਪੈਂਦੇ ਆ ਔਰ ਬਹੁਤ ਸੌਖਾ ਇਹਨੂੰ ਬਣਾਉਣਾ। ਨਮਕ, ਹਲਦੀ ਔਰ ਥੋੜ੍ਹੀ ਜਿਹੀ ਲਾਲ ਮਿਰਚ ਜਾਊਗੀ, ਇਹਦਾ ਰੰਗ ਪੀਲਾ ਪੀਲਾ ਜਿਹਾ ਹੀ ਰਹਿੰਦਾ ਹੁੰਦਾ। ਤੋ ਇਹਦੇ ਵਿੱਚ ਆਪਾਂ ਗਰਮ ਮਸਾਲਾ ਵਗੈਰਾ ਕੁਛ ਨਹੀਂ ਪਾਉਣਾ। ਤੋ ਇਹਦੇ 'ਚ ਹੁਣ ਆਪਾਂ ਪਾ ਲਾਂਗੇ ਪਿਆਜ਼। ਪਿਆਜ਼ ਮੋਟੇ ਮੋਟੇ ਕਟੇ ਹੋਣੇ ਚਾਹੀਦੇ ਨੇ ਔਰ ਇਹਨਾਂ ਨੂੰ ਪੂਰਾ ਬਰਾਊਨ ਨਹੀਂ ਕਰਨਾ ਆਪਾਂ, ਇਹਨਾਂ ਨੂੰ ਟਰਾਂਸਲੂਸੈਂਟ ਕਰਨਾ ਹੈ। ਤੋ ਇਹਦੇ 'ਚ ਕੜੀ ਪੱਤਾ ਪਾ ਦਾਂਗੇ, ਕੁਛ ਕੜੀ ਪੱਤਾ ਆਪਾਂ ਰੱਖ ਲਾਂਗੇ ਬਾਅਦ ਦੇ ਵਿੱਚ ਉੱਪਰੋਂ ਦੀ ਪਾਉਣ ਵਾਸਤੇ। ਔਰ ਇਹਨੂੰ ਪੂਰਾ ਲਾਲ ਨਹੀਂ ਕਰਨਾ, ਭੁੰਨਣਾ ਨਹੀਂ ਹੈ ਪਿਆਜ਼ ਨੂੰ, ਅੱਧਾ ਜਿਹਾ ਕਰਨਾ। ਸਾਊਥ ਇੰਡੀਅਨ ਕੁਜ਼ੀਨ ਤੇ ਜਿਹੜੇ ਜੰਮੂ ਕਸ਼ਮੀਰ ਵਗੈਰਾ ਵਾਲੇ ਇਲਾਕੇ ਨੇ ਔਰ ਹੋਰ ਵੀ ਕਾਫੀ ਇਲਾਕੇ ਨੇ ਜਿਹਦੇ ਵਿੱਚ ਟਮਾਟਰ ਦੀ ਵਰਤੋਂ ਨਹੀਂ ਕੀਤੀ ਜਾਂਦੀ, ਬਹੁਤ ਘੱਟ ਕੀਤੀ ਜਾਂਦੀ ਹੈ। ਤੋ ਇਹਦੇ ਵਿੱਚ ਇਸੇ ਕਰਕੇ ਮੈਂ ਟਮਾਟਰ ਨਹੀਂ ਪਾਇਆ, ਪਰ ਜੇ ਤੁਸੀਂ ਇਹਦਾ ਪੰਜਾਬੀ ਟੇਸਟ ਬਣਾਉਣਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਤੁਸੀਂ ਟਮਾਟਰ ਵੀ ਪਾ ਸਕਦੇ ਹੋ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ 1.5 ਚਮਚ ਤੁਹਾਡਾ ਨਮਕ ਜਾਂ ਸਵਾਦ ਅਨੁਸਾਰ। ਇਹ ਸੇਂਧਾ ਨਮਕ ਹੈ, ਇਹ ਵੱਧ ਘੱਟ ਪੈਂਦਾ, ਜਿਹੜਾ ਵੀ ਨਮਕ ਤੁਸੀਂ ਵਰਤਦੇ ਹੋ ਉਹਦੇ ਮੁਤਾਬਕ ਤੁਸੀਂ ਨਮਕ ਇਹਦੇ ਵਿੱਚ ਪਾ ਸਕਦੇ ਹੋ। ਤੇ 1 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਔਰ ਅੱਧਾ ਚਮਚ ਪਾਵਾਂਗੇ ਲਾਲ ਮਿਰਚ। ਇਹ ਦੇਗੀ ਮਿਰਚ ਨਹੀਂ ਹੈ, ਇਹ ਕੌੜੇ ਵਾਲੀ ਮਿਰਚ ਹੈ। ਬਾਕੀ ਇਹ ਮਿਰਚ, ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਹੋਰ ਇਹਦੇ ਵਿੱਚ ਕੋਈ ਮਸਾਲਾ ਨਹੀਂ ਜਾਣਾ। ਔਰ ਪਿਆਜ਼ ਇਸ ਤੋਂ ਜ਼ਿਆਦਾ ਨਹੀਂ ਭੁੰਨਣਾ, ਬਾਕੀ ਮਾੜਾ ਮੋਟਾ ਜਿਹੜਾ ਉਹ ਆਲੂਆਂ ਦੇ ਨਾਲ ਹੋ ਜਾਏਗਾ। ਇਹਦਾ ਰੰਗ ਪੀਲਾ ਪੀਲਾ ਜਿਹਾ ਹੀ ਹੁੰਦਾ ਤੇ ਓਨਾ ਕੁ ਰੱਖਣਾ ਹੈ, ਤਾਂ ਹੀ ਇਹਦਾ ਜਿਹੜਾ ਓਰੀਜਨਲ ਸਾਊਥ ਇੰਡੀਅਨ ਟੇਸਟ ਹੈ, ਉਹਦੇ ਵਰਗਾ ਟੇਸਟ ਇਹਦੇ ਵਿੱਚੋਂ ਆਊਗਾ। ਤੇ ਹੁਣ ਆਪਾਂ ਇਹਦੇ 'ਚ ਹੱਥ ਨਾਲ ਕ੍ਰਸ਼ ਕਰਕੇ ਇਹਨੂੰ ਪਾਵਾਂਗੇ, ਮੈਸ਼ਰ ਨਾਲ ਮੈਸ਼ ਨਾ ਕਰਿਓ, ਥੋੜ੍ਹਾ ਬਹੁਤਾ ਖੜ੍ਹਾ ਖੜ੍ਹਾ ਵਿੱਚ ਇਹਦੇ ਰਹਿਣਾ ਚਾਹੀਦਾ ਆਲੂ, ਸਵਾਦ ਲੱਗਦਾ ਉਹ। ਤਾਂ ਇਹ ਜਿਹੜੀ ਸਬਜ਼ੀ ਹੈ ਉਹ ਬਣ ਕੇ ਆਪਣੀ ਹੋ ਗਈ ਤਿਆਰ। ਮਸਾਲਾ ਇਹ ਆਪਾਂ ਭਰਾਂਗੇ ਉਹਦੇ ਵਿੱਚ, ਡੋਸਿਆਂ ਦੇ ਵਿੱਚ। ਤੋਂ ਬਰੀਕ ਬਰੀਕ ਪੱਤੀਆਂ ਆਪਾਂ ਇਹਦੇ ਉੱਪਰ ਪਾ ਦਾਂਗੇ ਥੋੜ੍ਹੀਆਂ ਜਿਹੀਆਂ, ਤੇ ਥੋੜ੍ਹਾ ਜਿਹਾ ਜਿਹੜਾ ਆਪਾਂ ਬਚਾ ਲਿਆ ਸੀਗਾ ਕਰੀ ਪੱਤਾ, ਇਹਨੂੰ ਮੀਠਾ ਨੀਮ ਵੀ ਕਹਿੰਦੇ ਨੇ ਉੱਧਰ, ਕਿਉਂਕਿ ਨਿੰਮ ਵਰਗੇ ਪੱਤੇ ਹੁੰਦੇ ਨੇ ਉੱਧਰ, ਇਹਨੂੰ ਮੀਠਾ ਨੀਮ ਕਹਿੰਦੇ ਨੇ। ਤੇ ਇਹਦੇ ਵਿੱਚ ਪਾ ਦਾਂਗੇ, ਇਹਦੇ ਨਾਲ ਇਹਦਾ ਬਿਊਟੀਫੁਲ ਕਲਰ ਆ ਗਿਆ, ਟੇਸਟ ਵੀ ਇਹਦਾ ਲਾਜਵਾਬ। ਉਹਨਾਂ ਨੂੰ ਬਣਾਉਣ ਦੇ ਵਿੱਚ ਵੀ 5-10 ਮਿੰਟ ਹੀ ਲੱਗਦੇ ਨੇ, ਕੋਈ ਬਹੁਤੀ ਲੰਬੀ ਚੌੜੀ ਖੇਚਲ ਹੈ ਨਹੀਂ ਇਹਦੇ 'ਚ। ਤੋ ਮਸਾਲਾ ਬਣ ਕੇ ਆਪਣਾ ਤਿਆਰ ਹੈ। ਇੰਨੀ ਦੇਰ ਦੇ ਵਿੱਚ ਆਪਣਾ ਜਿਹੜਾ ਇਹ ਘੋਲ ਹੈ, ਬੈਟਰ ਹੈ, ਇਹਨੇ ਵੀ ਪਾਣੀ ਸਾਰਾ ਜਿਹੜਾ ਉਹ ਚੂਸ ਲਿਆ। ਹੁਣ ਅਗਲੀ ਜਿਹੜੀ ਗੱਲ ਹੈ ਉਹ ਹੈਗੀ ਹੈ ਕਿ ਇਹਨੂੰ ਫੈਲਾਉਣਾ ਕਿਵੇਂ ਹੈ। ਦੇਖੋ, ਜਦੋਂ ਤੁਸੀਂ ਕੜਛੀ ਦੇ ਨਾਲ ਇਹਨੂੰ ਪਾ ਲਓ, ਮੰਨ ਲਓ ਇਹਦੇ ਤੇ ਹੀ ਪਾ ਲਿਆ, ਜਦ ਤੱਕ ਤੁਸੀਂ ਉਹਨੂੰ ਦਬਾਉਂਦੇ ਨਹੀਂ ਜ਼ੋਰ ਨਾਲ, ਉਦੋਂ ਤੱਕ ਉਹ ਥੱਲਿਓਂ ਨਿਕਲਦਾ ਨਹੀਂ ਹੈ। ਜੇ ਤੁਸੀਂ ਕੜਛੀ ਦੇ ਵਜ਼ਨ ਦੇ ਵਿੱਚ ਹੀ ਰੱਖ ਦੋਗੇ ਤਾਂ ਉਹ ਜਿਹੜਾ ਲਿਕੁਇਡ ਹੈ, ਜਿਹੜਾ ਬੈਟਰ ਹੈ, ਉਹਦੇ ਉੱਪਰ ਹੀ ਰਹੂਗੀ ਕੜਛੀ। ਬਸ ਉਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਘੁਮਾਉਣਾ। ਕੋਈ ਵੀ ਬੱਚਾ ਵੀ ਕਰ ਸਕਦਾ ਜੇ ਠੰਡੀ ਸਰਫੇਸ ਤੇ ਹੋਵੇ। ਫਿਰ ਤਵੇ ਤੇ ਕਿਉਂ ਨਹੀਂ ਹੁੰਦਾ? ਤਵੇ ਤੇ ਇਸ ਕਰਕੇ ਨਹੀਂ ਹੁੰਦਾ ਕਿ ਜਦੋਂ ਹੀ ਆਪਾਂ ਤਵੇ ਤੇ ਉਹਨੂੰ ਪਾਉਂਦੇ ਹਾਂ, ਥੱਲਿਓਂ ਅੱਗ ਚੱਲ ਰਹੀ ਹੁੰਦੀ ਹੈ, ਗਰਮ ਹੁੰਦਾ ਤਵਾ, ਤੇ ਨਾਲ ਦੀ ਨਾਲ ਉਹਦਾ ਜਿਹੜਾ ਸਟਾਰਚ ਬਣਨਾ ਸ਼ੁਰੂ ਹੋ ਜਾਂਦਾ ਹੈ, ਲੇਟੀ ਬਣਨੀ ਸ਼ੁਰੂ ਹੋ ਜਾਂਦੀ ਹੈ। ਜਦੋਂ ਲੇਟੀ ਬਣ ਜਾਂਦੀ ਹੈ, ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਉਹ ਫਟ ਜਾਊਗਾ ਉਹ। ਇਹ ਕਾਰਨ ਹੈ। ਤੋ ਇਸ ਕਰਕੇ ਕੀ ਕਰਨਾ ਪੈਂਦਾ ਕਿ ਤਵਾ ਜਿਹੜਾ ਹੈਗਾ, ਪਹਿਲੀ ਗੱਲ ਤਾਂ ਮੋਟਾ ਲੈਣਾ ਪਊਗਾ ਉਹ, ਕਿਉਂਕਿ ਤੁਹਾਡੇ ਡੋਸਾ ਜਾਂ ਜੋ ਵੀ ਤੁਸੀਂ ਬਣਾ ਰਹੇ ਹੋ, ਉਹਦੇ ਔਰ ਅੱਗ ਦੇ ਵਿੱਚ ਸਿਰਫ ਇੱਕ ਤਵਾ ਹੀ ਹੁੰਦਾ। ਤੇ ਜੇ ਉਹ ਬਿਲਕੁਲ ਬਰੀਕ ਹੈ ਤਾਂ ਪੂਰੀ ਅੱਗ ਉੱਪਰ ਜਾ ਰਹੀ ਹੈ। ਜਿਵੇਂ ਤੁਸੀਂ ਅੱਗ ਥੱਲੇ ਕੀਤੀ, ਇੱਕਦਮ ਠੰਡਾ ਹੋ ਗਿਆ, ਜਦੋਂ ਉਹਨੂੰ ਉੱਪਰ ਕੀਤਾ, ਇੱਕਦਮ ਗਰਮ ਹੋ ਗਿਆ। ਤੋ ਤਵਾ ਤੁਹਾਡਾ ਮੋਟਾ ਹੋਣਾ ਚਾਹੀਦਾ। ਇਹ ਜਿੰਨਾ ਮੋਟਾ ਤਵਾ ਹੋਊਗਾ, ਓਨਾ ਫਾਇਦਾ। ਇਹ ਤਵਾ ਜੇ ਤੁਸੀਂ ਦੇਖੋ, ਇਹ ਲੋਹੇ ਦਾ ਤਵਾ ਹੈ, 5 mm ਮੋਟਾ, 2 ਸੂਤ। ਤੋ ਇਹ ਜਦੋਂ ਆਪਾਂ ਇਹਨੂੰ ਗਰਮ ਕਰ ਲਾਂਗੇ, ਉਸ ਤੋਂ ਬਾਅਦ ਇਹਦੀ ਫਲੇਮ ਨੂੰ ਕਰ ਦਾਂਗੇ ਲੋ। ਪਹਿਲਾਂ ਇੱਕ ਵਾਰੀ ਇਹਨੂੰ ਗਰਮ ਕਰ ਲਾਂਗੇ। ਕਿੰਨਾ ਗਰਮ ਕਰਨਾ? 140, 45, 50 ਡਿਗਰੀ ਤੱਕ। ਪੂੜਿਆਂ ਦੇ ਵਿੱਚ 180, 85 ਦੀ ਗੱਲ ਹੋਈ ਸੀ, ਕਿਉਂ ਹੋਈ ਸੀ? ਆਪਾਂ ਅਗਲੀ ਵੀਡੀਓ 'ਚ ਜਦੋਂ ਆਪਣਾ ਸਭ ਤੋਂ ਹੈਲਦੀ ਪੂੜੇ ਦੀ ਗੱਲ ਕਰਾਂਗੇ, ਉਹਦੇ 'ਚ ਮੈਂ ਐਕਸਪਲੇਨ ਕਰੂੰਗਾ। ਕੋਈ ਵੀ ਜਿਹੜੀ ਕੁਕਿੰਗ ਹੈ, 140 ਤੋਂ 50 ਦੇ ਵਿੱਚ ਵਿੱਚ ਕੁੱਕ ਹੋ ਜਾਂਦੀ ਹੈ ਚੀਜ਼, ਇਸ ਤੋਂ ਜ਼ਿਆਦਾ ਜਾਊਗਾ ਤਾਂ ਬਰਨ ਹੁੰਦੀ ਹੈ। ਤਾਂ ਉੱਪਰਲਾ ਸਰਫੇਸ ਇਹਦਾ ਜਦੋਂ ਤੁਹਾਡਾ ਪੂਰਾ ਤਵਾ ਇਹ ਗਰਮ ਹੋ ਗਿਆ, 140, 50 ਡਿਗਰੀ ਤੱਕ ਇਹ ਹੋ ਗਿਆ, 55 ਡਿਗਰੀ ਤੱਕ ਵੀ ਹੋ ਗਿਆ, ਉਸ ਤੋਂ ਬਾਅਦ ਇਹਨੂੰ ਬਿਲਕੁਲ ਜ਼ੀਰੋ ਕਰ ਦਿਓ ਫਲੇਮ ਨੂੰ ਔਰ ਇਹਦੇ ਤੇ ਮਾਰੋ ਪਾਣੀ ਦਾ ਛਿੱਟਾ। ਜਦੋਂ ਪਾਣੀ ਦਾ ਛਿੱਟਾ ਮਾਰੋਗੇ ਤਾਂ ਇਹ ਉੱਪਰੋਂ ਠੰਡਾ ਹੋ ਜਾਊਗਾ, ਉੱਪਰਲੀ ਸਰਫੇਸ ਇਹਦੀ ਠੰਡੀ ਹੋ ਜਾਊਗੀ। ਛਿੱਟਾ ਮਾਰ ਕੇ ਕੱਪੜਾ ਮਾਰਤਾ, ਉਹ ਠੰਡੀ ਹੋ ਗਈ ਸਰਫੇਸ। ਉਹਦੇ ਤੋਂ ਜਦੋਂ ਆਪਾਂ ਮਟੀਰੀਅਲ ਪਾਵਾਂਗੇ ਤਾਂ ਜਿੰਨੀ ਦੇਰ ਤੱਕ ਦੁਬਾਰੇ ਗਰਮ ਹੋਊਗਾ, ਉਨੀ ਦੇਰ ਤੱਕ ਆਪਾਂ ਨੂੰ ਫੈਲਾਉਣ ਦਾ ਟਾਈਮ ਮਿਲ ਜਾਊਗਾ। ਤਾਂ ਇਸ ਕਰਕੇ ਇਹਦੇ ਤੇ ਪਾਣੀ ਛੱਟਾ ਮਾਰਨਾ ਬਹੁਤ ਜ਼ਰੂਰੀ ਹੈ। ਔਰ ਇਹ ਜਿਹੜਾ ਯੰਤਰ ਹੈ, ਜਿਹਦੇ ਤੋਂ ਚਾਰ ਪੰਜ ਬੰਦਿਆਂ ਨੂੰ ਪ੍ਰੋਬਲਮ ਹੈ, ਮੈਂ ਬਹੁਤ ਖੁਸ਼ ਹਾਂ ਕਿ ਮੇਰੇ ਜ਼ਿਆਦਾਤਰ ਜਿਹੜੇ ਪੰਜਾਬੀ ਭੈਣ ਭਰਾ ਨੇ ਉਹ ਸਾਇੰਟੀਫਿਕ ਮਾਈਂਡ ਵਾਲੇ ਪਾਸੇ ਚੱਲ ਰਹੇ ਨੇ, ਲੇਕਿਨ ਜਿਹੜੇ ਨਾਨ ਸਾਇੰਟੀਫਿਕ ਗੱਲ ਕਰ ਰਹੇ ਨੇ, ਮੈਂ ਉਹਨਾਂ ਬਾਰੇ ਕੋਈ ਗੱਲ ਨਹੀਂ ਕਰ ਸਕਦਾ। ਇਹ ਪੁਰਜਾ ਬਹੁਤ ਜ਼ਰੂਰੀ ਹੈ। ਤੁਹਾਨੂੰ ਪਤਾ ਹੀ ਨਹੀਂ ਲੱਗ ਸਕਦਾ ਇਹਦੀ ਟੈਂਪਰੇਚਰ ਕਿੰਨੀ ਹੈ। ਜਾਂ ਤਾਂ 25-30 ਸਾਲ ਕਿਸੇ ਰੇਹੜੀ ਵਾਲੇ ਦੇ ਨਾਲ ਤੁਸੀਂ ਮੁੰਡੂ ਬਣ ਜਾਓ ਤੇ ਅੰਦਾਜ਼ਾ ਆਪਣਾ ਕਰ ਲਓ, ਤੇ ਜਾਂ 1 ਮਿੰਟ ਲਗਾਓ ਇਹਦੇ ਨਾਲ, ਦੇਖੋ ਤੁਹਾਡਾ ਟੈਂਪਰੇਚਰ ਆ ਗਿਆ, ਉੱਥੇ ਤੁਸੀਂ ਇਹਨੂੰ ਸਲੋ ਕਰ ਦਿਓ ਔਰ ਉਸ ਤੋਂ ਬਾਅਦ ਪਾਣੀ ਦਾ ਛਿੱਟਾ ਮਾਰੋ। ਜਦੋਂ ਹੀ ਇਹਦਾ ਟੈਂਪਰੇਚਰ 100 ਦੇ ਆਸ-ਪਾਸ ਆ ਗਿਆ, ਉਸ ਤੋਂ ਬਾਅਦ ਇਹਦੇ ਚੋਂ ਇੱਕ ਕੜਛੀ ਭਰੋ, ਇਹਦੇ ਉੱਪਰ ਪਾਓ, ਵਿਦਆਊਟ ਫੇਲ ਉਹਨੂੰ ਸੈਂਟਰ ਚੋਂ ਬਾਹਰ ਨੂੰ ਆਪਾਂ ਕਰਨਾ ਸ਼ੁਰੂ ਕਰਨਾ, ਸੈਂਟਰ ਚੋਂ ਇਸ ਤਰ੍ਹਾਂ, ਬਾਹਰੋਂ ਨਾ ਕਰਨਾ, ਫਿਰ ਤਾਂ ਉਹ ਅੰਦਰ ਅੱਧਾ ਅੰਦਰ ਆਈ ਜਾਊਗਾ, ਅੱਧਾ ਬਾਹਰ। ਸੈਂਟਰ 'ਚ ਇਸ ਤਰ੍ਹਾਂ ਕੜਛੀ ਰੱਖ ਲੈਣੀ, ਉਹਨੂੰ ਦਬਾਉਣ ਦੀ ਲੋੜ ਨਹੀਂ, ਉਹ ਆਪਣੇ ਆਪ ਹੀ ਚੱਕ ਕੇ ਰੱਖੂਗਾ ਮਟੀਰੀਅਲ ਤੁਹਾਨੂੰ। ਬਸ ਹਲਕਾ ਜਿਹਾ ਉਹਨੂੰ ਇਸ ਤਰ੍ਹਾਂ ਘੁਮਾਉਣਾ ਸ਼ੁਰੂ ਕਰੋ ਔਰ ਉਹ ਬਾਹਰ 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 ਹੁੰਦਾ ਚਲਾ ਜਾਊਗਾ ਔਰ ਇਹ ਪੂਰਾ ਫੈਲ ਜਾਊਗਾ। ਉਸ ਤੋਂ ਬਾਅਦ ਤੁਸੀਂ ਜੇ ਮੰਨ ਲਓ ਉਹਨੂੰ ਥੋੜ੍ਹਾ ਜਿਹਾ ਤਵੇ ਦੀ ਇਸ ਸਾਈਡ ਤੇ ਫੈਲਾ ਲਿਆ, ਕੋਈ ਚੱਕਰ ਨਹੀਂ, ਤੁਸੀਂ ਇਹ ਸਾਈਡ ਜਿਹੜੀ ਹੈਗੀ ਹੈ ਇਹਨੂੰ ਫਲੇਮ ਦੇ ਉੱਪਰ ਕਰ ਲਓ। ਮੇਨ ਤਾਂ ਇਹਨੂੰ ਸੇਕਾ ਲੱਗਣ ਦੀ ਦੇਰ ਹੈ। ਹੁਣ ਅਗਲੀ ਗੱਲ, ਜਿਹੜਾ ਤੁਹਾਡਾ ਬੈਟਰ ਹੈ, ਜਿਹੜੀ ਤੁਹਾਡੀ ਆਹ ਲੇਟੀ ਆਪਾਂ ਤਿਆਰ ਕੀਤੀ ਹੈ, ਇਹ ਬਹੁਤ ਗਾੜ੍ਹੀ ਨਹੀਂ ਹੋਣੀ ਚਾਹੀਦੀ। ਗਾੜ੍ਹੀ ਹੋਊਗੀ ਤਾਂ ਮੋਟਾ ਫੈਲੂਗਾ, ਜੇ ਬਹੁਤ ਪਤਲੀ ਹੋਈ ਤਾਂ ਵਗ ਜੂਗਾ ਇੱਕਦਮ। ਜੇ ਇੱਕਦਮ ਵਗ ਜੂਗਾ ਤਾਂ ਜਦੋਂ ਇਹਦੀ ਸਟੀਮ ਬਣੀ, ਉਹਨੇ ਥੱਲਿਓਂ ਤਵੇ ਨੂੰ ਛੱਡ ਦੇਣਾ। ਇਹਦੇ 'ਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਇਹ ਹੈ ਕਿ ਡੋਸਾ ਜਿਹੜਾ ਹੈਗਾ ਉਹਦੇ ਨਾਲ ਚਿਪਕਿਆ ਹੋਣਾ ਚਾਹੀਦਾ। ਇਹਦੇ ਉੱਪਰ ਤੇਲ ਕੋਈ ਨਹੀਂ ਪਾਉਣਾ। ਜੇ ਥੱਲੇ ਤੇਲ ਪਾਤਾ ਇੱਕ ਤਾਂ ਬੈਟਰ ਵੇਲੇ ਉਹ ਇੱਧਰ ਉੱਧਰ ਖਿਸਕੂਗਾ ਬੈਟਰ, ਤੇ ਜਦ ਤੱਕ ਉਹ ਇਹਦੇ ਨਾਲ ਨਹੀਂ ਚਿਪਕਿਆ ਹੋਇਆ ਉਦੋਂ ਤੱਕ ਥੱਲਿਓਂ ਉਹਨੇ ਬਰਾਊਨ ਨਹੀਂ ਹੋਣਾ, ਕ੍ਰਿਸਪ ਨਹੀਂ ਹੋਣਾ। ਜੇ ਥੱਲਿਓਂ ਹਵਾ ਆ ਕੇ ਇੱਥੋਂ ਇਸ ਤਰ੍ਹਾਂ ਚੱਕਿਆ ਗਿਆ, ਤੁਸੀਂ ਲੱਖ ਜ਼ੋਰ ਲਾ ਲਓ, ਇੱਧਰੋਂ ਇੱਧਰੋਂ ਬਰਾਊਨ ਹੋ ਜਾਊਗਾ, ਇਹ ਚੀਜ਼ ਬਰਾਊਨ ਹੀ ਨਹੀਂ ਹੋਣੀ, ਚਿੱਟਾ ਹੋ ਜਾਊਗਾ। ਤੋ ਇਹ ਡੋਸਾ ਬਣਾਉਣ ਦੀ ਸਭ ਤੋਂ ਵੱਡੀ ਜਿਹੜੀ ਕਲਾਕਾਰੀ ਇਹ ਹੈ ਕਿ ਤਵੇ ਦੇ ਨਾਲ ਚਿਪਕਿਆ ਹੋਵੇ, ਜਿਵੇਂ ਤੰਦੂਰ ਦੀ ਸਾਈਡ ਤੇ ਚਿਪਕ ਜਾਂਦਾ ਨਾ, ਉਵੇਂ ਹੀ ਇਹਨੂੰ ਚਿਪਕੇ ਰਹਿਣ ਦੇਣਾ ਔਰ ਇਹਨੂੰ ਛੇੜਨਾ ਨਹੀਂ ਹੈ, ਇਹਨੂੰ ਬਿਲਕੁਲ ਛੇੜਨਾ ਨਹੀਂ ਹੈਗਾ, ਇਹਨੂੰ ਬਸ ਦੇਖੀ ਜਾਣਾ। ਜਦੋਂ ਉਹ ਬਰਾਊਨ ਹੋ ਜਾਏਗਾ ਤਾਂ ਤਵਾ ਤੁਹਾਡਾ ਆਪਣੇ ਆਪ ਛੱਡ ਦੇਗਾ ਉਹਨੂੰ ਔਰ ਬਿਲਕੁਲ ਕ੍ਰਿਸਪ ਬਣ ਕੇ ਤੁਹਾਡਾ ਜਿਹੜਾ ਉਹ ਡੋਸਾ ਤਿਆਰ ਹੋਊਗਾ। ਹੁਣ ਅਗਲੀ ਗੱਲ ਆ ਗਈ ਕਿ ਕਿਹੜੇ ਤਵੇ ਦੇ ਉੱਤੇ ਆਪਾਂ ਡੋਸਾ ਬਣਾਈਏ। ਇਹ ਹੈਗਾ ਲੋਹੇ ਦਾ ਤਵਾ। ਸਰਬਲੋਹ ਕਹਿ ਦਿੰਦੇ ਕੋਈ ਵੀ ਇਹਨੂੰ, ਪਰ ਸਰਬਲੋਹ ਨਹੀਂ ਹੈਗਾ। ਸਰਬਲੋਹ ਦੇ ਵਿੱਚ ਜਿਹੜਾ ਲੋਹਾ ਵਰਤਿਆ ਜਾਂਦਾ ਉਹਦੀ ਗੱਲ ਹੁੰਦੀ ਹੈ, ਧਾਤ ਦੀ। ਇਹ ਤਾਂ ਆਮ ਜਿਹੜੇ MS ਅੱਜ ਕੱਲ੍ਹ ਲੋਹਾ, ਉਸੇ ਨੂੰ ਠੱਪ ਕੇ ਤਵਾ ਬਣਾਇਆ ਹੋਇਆ, ਸਿੱਧਾ ਤਵਾ ਇਹ 5 mm ਮੋਟਾ। ਇਹਦੇ ਤੇ ਜੇ ਆਪਾਂ ਅਨਾੜੀ ਬੰਦਾ ਬਣਾਊਗਾ, ਇਹਨੇ ਛੱਡਣਾ ਨਹੀਂ ਹੈਗਾ ਤਵੇ ਨੇ, ਕਿਉਂਕਿ ਨਾਨ ਸਟਿਕ ਸਰਫੇਸ ਨਹੀਂ ਹੈ, ਇਹਨੇ ਛੱਡਣਾ ਨਹੀਂ ਹੈ। ਇਹਨੂੰ ਸੀਜ਼ਨ ਕਰਨਾ ਪਊਗਾ ਤਵੇ ਨੂੰ। ਜੇ ਤੁਸੀਂ ਬਾਜ਼ਾਰੋਂ ਲਿਆ ਕੇ ਇਹਨੂੰ ਸੀਜ਼ਨ ਕਰੋਗੇ, ਜਿਵੇਂ ਇੰਟਰਨੈਟ ਤੇ ਬਹੁਤ ਸਾਰੇ ਭੈਣ ਭਰਾ ਮੇਰੇ ਦੱਸਦੇ ਨੇ, ਨਹੀਂ ਹੋਣਾ ਉਹ। ਇਹਦੇ ਤੇ ਮੈਂ ਇਹਦੇ ਤੇ ਵੀ ਬਣਾ ਕੇ ਦਿਖਾ ਦੂੰਗਾ ਤੁਹਾਨੂੰ, ਇਹਦੀ ਸੀਜ਼ਨਿੰਗ ਕਿਵੇਂ ਕਰਨੀ ਆ, ਉਹਦੇ ਤੇ ਵੀ ਚਰਚਾ ਹੋ ਜੂਗੀ। ਲੇਕਿਨ ਅੱਜ ਆਪਾਂ ਸਿੱਧਾ PhD ਵਾਲੇ ਪਾਸੇ ਨਾ ਤੁਰੀਏ, ਅੱਜ ਆਪਾਂ ਤੁਰੀਏ ਸ਼ੁਰੂ ਜਿੱਥੋਂ ਸ਼ੁਰੂ ਕਰਨਾ। ਦੂਸਰਾ ਤਵਾ ਜਿਹੜਾ ਤੁਹਾਡਾ ਹੁੰਦਾ, ਉਹ ਹੁੰਦਾ ਕਾਸਟ ਆਇਰਨ ਦਾ। ਕਾਸਟ ਆਇਰਨ ਵੀ ਲੋਹਾ ਹੀ ਹੁੰਦਾ, ਇਹਨੂੰ ਦੇਗ ਕਹਿ ਦਿੰਦੇ ਨੇ, ਆਮ ਭਾਸ਼ਾ ਦੇ ਵਿੱਚ ਭਰਤ ਕਹਿੰਦੇ ਨੇ। ਇਹਦੇ ਵਿੱਚ ਵੀ ਇਹ ਵੈਸੇ ਤੁਹਾਡਾ ਜਿਹੜਾ ਪ੍ਰੀ ਸੀਜ਼ਨਡ ਹੈ, ਇਹ ਕਾਫੀ ਮਹਿੰਗਾ ਆਉਂਦਾ ਤਵਾ ਤੁਹਾਡਾ। ਇਹ ਪ੍ਰੀ ਸੀਜ਼ਨਡ ਕਹਿੰਦੇ ਨੇ ਉਹ, ਪਰ ਫਿਰ ਵੀ ਇਹਦੇ ਉੱਪਰ ਜਦ ਤੁਸੀਂ ਪਾਓਗੇ ਡੋਸਾ, ਇਹ ਡੋਸੇ ਨੂੰ ਫੜ ਲੈਂਦਾ। ਇਹਦੀ ਵੀ ਸੀਜ਼ਨਿੰਗ ਕਰਨੀ ਪੈਂਦੀ ਹੈ। ਉਹ ਸੀਜ਼ਨਿੰਗ ਬਾਰੇ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ। ਤਾਂ ਫਿਲਹਾਲ ਇਹ ਦੋ ਤਵਿਆਂ ਨੂੰ ਆਪਾਂ ਰੱਖਦੇ ਹਾਂ ਇੱਕ ਪਾਸੇ। ਪਹਿਲੀ ਕਲਾਸ ਹੈ, ਤਾਂ ਪਹਿਲੀ ਕਲਾਸ ਵਾਸਤੇ ਆਪਾਂ ਦੋ ਤਰ੍ਹਾਂ ਦੇ ਤਵੇ ਵਰਤਾਂਗੇ ਜਿਹੜੇ ਨੇ ਨਾਨ ਸਟਿਕ। ਨਾਨ ਸਟਿਕ ਸੁਣਦੇ ਸਾਰ ਲੋਕਾਂ ਨੂੰ ਹੋ ਜਾਂਦਾ ਕਿ ਇਹ ਬਿਮਾਰ ਕਰੂਗਾ, ਜਿਹੜੀ ਇਹ ਗੱਲ ਕਾਫੀ ਹੱਦ ਤੱਕ ਸੱਚ ਵੀ ਹੈ। ਤਾਂ ਇਹ ਜਿਹੜਾ ਤਵਾ ਹੈਗਾ, ਇਹ ਹੈਗਾ PTFE coated, nylon coated, polytetrafluoroethylene, ਦੁਨੀਆ ਦੇ ਵਿੱਚ ਸਭ ਤੋਂ ਸਲਿਪਰੀਐਸਟ ਸਬਸਟੈਂਸ ਹੈ, ਉਹਦੀ ਕੋਟਿੰਗ ਹੋਈ ਹੋਈ ਹੈ। ਐਲੂਮੀਨੀਅਮ ਦਾ ਤਵਾ ਹੈ ਇਹ। ਐਲੂਮੀਨੀਅਮ ਦੀ ਪ੍ਰੋਬਲਮ ਕੀ ਹੈ ਕਿ ਇੱਕਦਮ ਗਰਮ ਹੋਊਗਾ, ਇੱਕਦਮ ਠੰਡਾ ਹੋਊਗਾ, ਲੇਕਿਨ ਇਹ ਕਾਫੀ ਮੋਟਾ ਬਣਿਆ ਹੋਇਆ, ਚੰਗੀ ਕੰਪਨੀ ਦਾ ਬਣਿਆ ਹੋਇਆ, ਔਰ ਇਹਦੇ ਉੱਤੇ ਕੋਟਿੰਗ ਜਿਹੜੀ PTFE ਦੀ ਹੋਈ ਆ, ਉਹ ਛੇਤੀ ਛੇਤੀ ਉਤਰਦੀ ਨਹੀਂ, ਪਲਾਸਟਿਕ ਦੀ ਕੋਟਿੰਗ ਉਤਰਦੀ ਨਹੀਂ ਹੈ। ਜੇ ਤੁਸੀਂ 200-300 ਵਾਲਾ ਤਵਾ ਲਓਗੇ, ਉਹਦੀ ਕੋਟਿੰਗ ਬਹੁਤ ਜਲਦੀ ਉਤਰ ਜੂਗੀ। ਇੱਕ ਤਾਂ ਇਹ ਤਵਾ ਹੋ ਗਿਆ। ਜੇ ਇਸ ਤੋਂ ਅਗਲੀ ਗੱਲ ਕਰਦੇ ਹਾਂ ਤਾਂ ਜਿਵੇਂ ਆ ਚੀਨੀ ਦੇ ਭਾਂਡੇ ਨੇ, ਮਿੱਟੀ ਨੂੰ ਮਤਲਬ ਪਕਾਇਆ ਹੋਇਆ, ਇਹ ਜਿਹੜਾ ਹੈਗਾ ਇਹਨੂੰ ਕਹਿੰਦੇ ਸੈਰਾਮਿਕ ਕੋਟਿੰਗ। ਤਵਿਆਂ ਤੇ ਮੈਂ ਇੱਕ ਵੀਡੀਓ ਕੀਤੀ ਸੀ ਭਾਂਡਿਆਂ ਦੇ ਉੱਤੇ, ਉਹਦੇ 'ਚ ਚਰਚਾ ਹੋਈ ਸੀ। ਇਹਦੀ ਜਿਹੜੀ ਇਹ ਵਾਲੀ ਕੋਟਿੰਗ ਹੈ, ਇਹ ਸਟੇਨਲੈਸ ਸਟੀਲ ਦਾ ਬਣਿਆ ਹੋਇਆ, ਔਰ ਇਹਦੇ ਉੱਤੇ ਜਿਹੜੀ ਕੋਟਿੰਗ ਹੋਈ ਹੋਈ ਹੈ, ਇਹ ਸੈਰਾਮਿਕ ਦੀ ਹੋਈ ਹੋਈ ਹੈ, ਸੈਰਾਮਿਕ ਕੋਟਿੰਗ ਹੋਈ ਹੋਈ ਹੈ। ਤਾਂ ਇੱਕ ਤਰ੍ਹਾਂ ਦਾ ਇਹ ਤੁਸੀਂ ਮਿੱਟੀ ਦੇ ਉੱਤੇ, ਪੱਕੀ ਹੋਈ ਮਿੱਟੀ ਦੇ ਉੱਤੇ ਹੀ ਕੁੱਕ ਕਰ ਰਹੇ ਹੋ, ਤਾਂ ਡੈਫੀਨੇਟਲੀ ਉਹਦੇ ਨਾਲੋਂ ਮੱਚ ਬੈਟਰ ਹੈ। ਦੋਨੋਂ ਨਾਨ ਸਟਿਕ ਨੇ। ਇਹ ਜੇ ਵਧੀਆ ਤੁਸੀਂ PTFE ਦਾ ਤਵਾ ਲੈਣ ਜਾਓਗੇ ਤਾਂ 2000 ਦਾ, ਤਾਂ ਇਹ ਮੰਨ ਲਓ 4000 ਦਾ ਹੋਊਗਾ ਤਵਾ। ਤਾਂ ਹੁਣ ਇੱਥੇ ਫਿਰ ਇਹ ਨਾ ਕਹਿ ਦਿਓ ਕਿ ਜੀ ਇਹ ਮਿਡਲ ਕਲਾਸ ਬੰਦਾ ਤਾਂ ਅਫੋਰਡ ਹੀ ਨਹੀਂ ਕਰ ਸਕਦਾ। ਤਵੇ ਮੈਂ ਮੰਨ ਲਿਆ ਮਹਿੰਗੇ ਨੇ, ਲੋਹੇ ਦਾ ਤਵਾ ਜਿਹੜਾ ਆਪਣਾ 400-500 ਦਾ ਆ ਜਾਂਦਾ, ਉਹਦੇ ਤੇ ਕਿਵੇਂ ਬਣਾਉਣਾ ਮੈਂ ਉਹ ਵੀ ਸਿਖਾ ਦੂੰਗਾ। ਲੇਕਿਨ ਜੇ ਤੁਸੀਂ ਕਹੋ ਕਿ ਜੇ ਤੁਸੀਂ ਆਹ 500-700 ਦਾ ਨਹੀਂ ਖਰੀਦ ਸਕਦੇ, ਟੱਕਰਾਂ ਮਾਰਦੇ ਰਹਿਣਾ, ਫਿਰ ਤੁਹਾਡੀ ਮਰਜ਼ੀ ਹੈ। ਜਿਹੜੇ ਘਰ ਦੇ ਵਿੱਚ ਇੱਕ ਵੀ ਬਰਤਨ ਹੈ, ਉਹ ਇਹ ਤਾਂ ਜ਼ਰੂਰ ਖਰੀਦ ਸਕਦਾ, ਟੈਂਪਰੇਚਰ ਮੀਟਰ, ਇਹਦੇ ਬਗੈਰ ਤਾਂ ਗੁਜ਼ਾਰਾ ਹੈ ਹੀ ਨਹੀਂ। ਤੇ ਤੋਲ, ਜੇ ਤੋਲ ਇੱਧਰ ਉੱਧਰ ਹੋ ਗਿਆ ਤਾਂ ਵੀ ਟੱਕਰਾਂ ਮਾਰਨ ਵਾਲੀ ਗੱਲ ਹੈ। ਤਾਂ ਸਾਇੰਟੀਫਿਕ ਹੋਣਾ ਬਹੁਤ ਜ਼ਰੂਰੀ ਹੈ। ਇਹ ਚੈਨਲ ਬਣਾਉਣ ਦਾ ਮਕਸਦ ਹੀ ਇਹੀ ਹੈ ਕਿ ਸਾਇੰਟੀਫਿਕ ਅਪਰੋਚ ਅਸੀਂ ਕਰੀਏ, ਤਾਂ ਕਿ ਅਸੀਂ ਚਾਹੇ ਇਹਦਾ ਵਪਾਰ ਕਰੀਏ, ਚਾਹੇ ਘਰ 'ਚ ਬਣਾਈਏ, ਚਾਹੇ ਇਨੋਵੇਸ਼ਨ ਕਰੀਏ, ਅਸੀਂ ਅੱਗੇ ਤੁਰੀਏ ਜਿੱਥੋਂ ਅਸੀਂ ਖੜ੍ਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਦੇ ਵਿੱਚ ਇੱਕ ਗੱਲ ਮੈਂ ਹੋਰ ਜੋੜੂੰਗਾ, ਸਵਾਦ, ਸੌਖਾ ਤੇ ਪੌਸ਼ਟਿਕ ਖਾਣਾ ਬਣਾਉਣ ਦਾ ਤਰੀਕਾ। ਇਹਦੇ ਵਿੱਚ ਪੌਸ਼ਟਿਕਤਾ ਕਿਵੇਂ ਲੈ ਕੇ ਆਵਾਂਗੇ ਆਪਾਂ ਮੈਦੇ ਦੇ ਵਿੱਚ ਜਾਂ ਰਿਫਾਈਨਡ ਆਇਲ ਦੇ ਵਿੱਚ, ਜਾਂ ਇਹਦੇ ਜਗ੍ਹਾ ਕੀ ਯੂਜ਼ ਕਰਨਾ, ਉਹ ਬਾਅਦ ਦੇ ਵਿੱਚ ਗੱਲ ਕਰਾਂਗੇ। ਪਹਿਲਾਂ ਤਾਂ ਇੱਕ ਤਰ੍ਹਾਂ ਮਤਲਬ ਮੈਂ ਮਦਾਰੀ ਵਾਂਗੂ ਭੀੜ ਇਕੱਠੀ ਕਰ ਰਿਹਾ ਵੀ ਆਓ ਪਹਿਲਾਂ ਜੋ ਤੁਸੀਂ ਬਣਾਉਂਦੇ ਪਹਿਲਾਂ ਉਹਨੂੰ ਬਣਾਈਏ। ਉਹਦੀ ਜਦੋਂ ਆਪਾਂ ਨੂੰ ਨਿਪੁੰਨਤਾ ਹੋਗੀ, ਉਹਦੇ ਵਿੱਚ ਹੀ ਤੁਸੀਂ ਦੇਖੋਗੇ ਕਿ ਕਿੰਨੇ ਜ਼ਬਰਦਸਤ ਨਿਊਟ੍ਰੀਸ਼ਨ ਐਡ ਹੋ ਜਾਣਗੇ ਔਰ ਕਿੰਨਾ ਜ਼ਬਰਦਸਤ ਟੇਸਟ ਹੋ ਜਾਊਗਾ। ਤਾਂ ਇਹ ਦੋ ਤਰ੍ਹਾਂ ਦੇ ਤਵੇ ਦੇ ਉੱਤੇ ਆਪਾਂ ਡੋਸਾ ਬਣਾਵਾਂਗੇ। ਬੈਟਰ ਆਪਣਾ ਤਿਆਰ ਹੈ। ਹੁਣ ਇਹ ਬੈਟਰ ਨੂੰ ਆਪਾਂ ਬਹੁਤ ਜ਼ਿਆਦਾ 10 ਮਿੰਟ ਘੱਟੋ ਘੱਟ ਇਹਨੂੰ ਘੁਮਾਉਣਾ। ਇਹ ਜੇ ਤੁਹਾਡੇ ਕੋਲ ਇਹ ਹੈਗਾ, ਇਹ ਹਾਲੇ ਦੇਖੋ ਗਾੜ੍ਹਾ ਹੈ ਥੋੜ੍ਹਾ ਜਿਹਾ, ਤੇ ਇਹਦੇ ਵਿੱਚ ਆਪਾਂ ਥੋੜ੍ਹਾ ਬਹੁਤਾ ਪਾਣੀ ਐਡ ਕਰ ਸਕਦੇ ਹਾਂ, ਇਹਦਾ ਵੀ ਬਣ ਜਾਊਗਾ ਡੋਸਾ। ਤੇ ਹੁਣ ਇਹਦੇ ਵਿੱਚ ਮੈਂ ਜਿਹੜਾ ਯੂਜ਼ ਕਰੂੰਗਾ, ਮੈਂ ਇਹਦੇ ਵਿੱਚ ਹੈਂਡ ਬਲੈਂਡਰ ਯੂਜ਼ ਕਰ ਲੂੰਗਾ ਇਹਨੂੰ ਥੋੜ੍ਹਾ ਜਿਹਾ ਹੋਰ ਫਲਫੀ ਕਰਨ ਵਾਸਤੇ। ਤੁਸੀਂ ਚਾਹੇ ਇਹਨੂੰ ਹੱਥ ਵਾਲੇ ਵਿਪ ਨਾਲ ਕਰ ਲਓ, ਤਾਂ ਵੀ ਕੋਈ ਗੱਲ ਨਹੀਂ ਹੈਗੀ। ਤੋ ਇਹਨੂੰ ਜਿੰਨਾ ਆਪਾਂ ਫੈਂਟ ਲਾਂਗੇ, ਓਨਾ ਕ੍ਰਿਸਪੀ ਤੁਹਾਡਾ ਡੋਸਾ ਬਣੂਗਾ, ਔਰ ਇਹ ਡੋਸੇ ਦਾ ਟੇਸਟ ਤੁਹਾਡੇ ਜਿਹੜਾ ਰਾਈਸ ਵਾਲਾ ਡੋਸਾ ਉਹਨੂੰ ਬੀਟ ਕਰੂਗਾ। ਇਹਨੂੰ ਆਪਾਂ ਘੱਟੋ ਘੱਟ 5-4 ਮਿੰਟ ਪੂਰਾ ਚੰਗੀ ਤਰ੍ਹਾਂ ਬੀਟ ਕਰਨਾ।
ਤੋ ਇਹਨੂੰ ਹੁਣ ਆਪਾਂ ਫੈਂਟ ਲਿਆ। ਇਸ ਤੋਂ ਬਾਅਦ ਇਹਦੇ ਵਿੱਚ ਜੇ ਤਾਂ ਤੁਹਾਡੇ ਕੋਲੇ ਮਿੱਠਾ ਸੋਡਾ ਹੈਗਾ ਤਾਂ ਮਿੱਠਾ ਸੋਡਾ ਪਾ ਦਾਂਗੇ ਆਪਾਂ 1/4 ਟੀਸਪੂਨ, 1/4। ਜੇ ਤੁਹਾਡੇ ਕੋਲੇ ਮਿੱਠਾ ਸੋਡਾ ਨਹੀਂ ਹੈਗਾ, ਬੇਕਿੰਗ ਪਾਊਡਰ ਹੈ, ਤਾਂ ਬੇਕਿੰਗ ਪਾਊਡਰ ਆਪਾਂ ਪਾ ਦਾਂਗੇ ਅੱਧਾ ਟੀਸਪੂਨ। ਇਹ ਜੇ ਤੁਸੀਂ ਨਾ ਵੀ ਪਾਓਗੇ ਤਾਂ ਵੀ ਚੱਲੇਗਾ, ਕਈਆਂ ਨੂੰ ਹੁੰਦਾ ਇਹਦੇ ਤੋਂ। ਔਰ ਇਹਦੇ ਵਿੱਚ ਜੇ ਚਾਹੇ ਤੁਸੀਂ ਸੋਡਾ ਪਾਇਆ, ਚਾਹੇ ਤੁਸੀਂ ਪਾਇਆ ਬੇਕਿੰਗ ਪਾਊਡਰ, ਇਹਨਾਂ ਦੋਨਾਂ ਨੂੰ ਇੱਕ ਵਾਰੀ ਰਿਐਕਸ਼ਨ ਇਹਨਾਂ ਦਾ ਸ਼ੁਰੂ ਕਰਨ ਵਾਸਤੇ ਥੋੜ੍ਹਾ ਜਿਹਾ ਪਾਣੀ ਇਹਦੇ ਉੱਤੇ ਪਾਉਣਾ ਬਹੁਤ ਜ਼ਰੂਰੀ ਹੈ। ਔਰ ਇਹ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਇਹਦੇ ਵਿੱਚ, ਮਤਲਬ ਮੈਂ ਇਹ ਸਮਝੋ ਕਿ 2 ਵੱਡੇ ਟੇਬਲ ਸਪੂਨ ਜਿਹੜੇ ਨੇ ਉਹ ਪਾਣੀ ਦੇ ਐਡ ਕਰਨੇ, ਕਿਉਂਕਿ ਥੋੜ੍ਹਾ ਜਿਹਾ ਇਹਨੂੰ ਪਤਲਾ ਕਰਨਾ ਜ਼ਰੂਰੀ ਹੈ। ਬਹੁਤ ਜ਼ਿਆਦਾ ਪਤਲਾ ਨਾ ਹੋ ਜਾਵੇ, ਥੋੜ੍ਹਾ ਜਿਹਾ ਇਹਨੂੰ ਆਪਾਂ ਪਤਲਾ ਕਰਨਾ ਜਿਹੜਾ ਉਹ ਜ਼ਰੂਰੀ ਹੈ। ਤਾਂ ਬੈਟਰ ਆਪਣਾ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ। ਇਹਦੀ ਕੰਸਿਸਟੈਂਸੀ ਤੁਹਾਨੂੰ ਮੈਂ ਦਿਖਾ ਦਿੰਦਾ, ਤੁਸੀਂ ਨਿਗਾਹ ਨਾਲ ਵੀ ਦੇਖੋ। ਆਹ ਦੇਖੋ, ਇਹਦੀ ਬਸ ਧਾਰ ਨੂੰ ਦੇਖਣਾ ਇਸ ਤਰ੍ਹਾਂ ਦਾ ਹੋ ਜੇ, ਅਟਕ ਅਟਕ ਕੇ ਨਾ ਗਿਰੇ ਔਰ ਪਾਣੀ ਵਾਂਗੂ ਵੀ ਨਾ ਡੁੱਲੇ ਇਹ। ਤੇ ਹੁਣ ਆਪਾਂ ਇਹ ਦੋਨਾਂ ਤਵਿਆਂ ਨੂੰ ਕਰਾਂਗੇ ਗਰਮ। ਇੱਕ ਵਾਰੀ ਇਹਨਾਂ ਨੂੰ 150-60 ਡਿਗਰੀ ਤੇ ਲੈ ਕੇ ਜਾਵਾਂਗੇ। ਅਜੇ ਦੋਨੋਂ ਠੰਡੇ ਨੇ ਤਵੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਤਵਾ ਮੋਟਾ ਹੈ, ਇਹਦੀ ਟੈਂਪਰੇਚਰ ਹੌਲੀ ਹੌਲੀ ਆ ਰਹੀ ਹੈ, ਜਦਕਿ ਇਹ ਜਿਹੜਾ ਤਵਾ ਇਹ ਪਹੁੰਚ ਗਿਆ ਜਿੱਥੇ ਪਹੁੰਚਣਾ। ਇਹਦੀ ਫਲੇਮ ਨੂੰ ਆਪਾਂ ਕਰ ਦਾਂਗੇ 0 ਔਰ ਇਹਦੇ ਤੇ ਮਾਰਾਂਗੇ ਪਾਣੀ ਦਾ ਛੱਟਾ। ਇਹਨੂੰ ਕੱਪੜੇ ਦੇ ਨਾਲ ਪੂੰਝ ਦਾਂਗੇ। ਇਹਦਾ ਟੈਂਪਰੇਚਰ ਜਿਹੜਾ ਹੈਗਾ ਉਹ 100 ਦੇ ਆਸ-ਪਾਸ ਆਉਣਾ ਚਾਹੀਦਾ, 113-14 ਡਿਗਰੀ ਇਹਦਾ ਟੈਂਪਰੇਚਰ ਹੈ, ਬਿਲਕੁਲ ਸਹੀ ਟੈਂਪਰੇਚਰ ਹੈ। ਇੱਕ ਕੜਛੀ ਭਰ ਕੇ ਇਹਦੇ ਸੈਂਟਰ ਦੇ ਵਿੱਚ ਪਾਵਾਂਗੇ ਔਰ ਸੈਂਟਰ ਤੋਂ ਇਹਨੂੰ ਫੈਲਾਉਣਾ ਸ਼ੁਰੂ ਕਰਾਂਗੇ। ਕੜਛੀ ਨੂੰ ਦਬਾਉਣਾ ਨਹੀਂ ਹੈਗਾ, ਇਹ ਬਾਹਰ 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 ਜਾਂਦਾ ਰਹੂਗਾ। ਆਹ ਦੇਖੋ, ਜਿੰਨਾ ਮਰਜ਼ੀ ਇਹਨੂੰ ਤੁਸੀਂ ਫੈਲਾ ਲਓ, ਬਿਲਕੁਲ ਪਤਲਾ ਇਹਨੂੰ ਕਰ ਲਈਏ। ਔਰ ਜੇ ਆਹ ਦੇਖੋ, ਜੇ ਆਹ ਤਵਾ ਗਰਮ ਹੋ ਗਿਆ ਨਾ, ਆਹ ਦੇਖੋ ਆਹ ਟੁੱਟਣ ਲੱਗ ਗਿਆ। ਆਹ ਦੇਖੋ, ਜੇ ਗਰਮ ਦੇ ਉੱਤੇ ਆਪਾਂ ਚਲਾਵਾਂਗੇ ਤਾਂ ਇਹਨੂੰ ਠੰਡਾ ਕਰਨ ਦਾ ਮਕਸਦ ਹੀ ਇਹੀ ਹੁੰਦਾ ਤਾਂ ਕਿ ਜਿਹੜਾ ਸਾਡਾ ਤਵਾ ਹੈ ਉਹ ਸਾਡਾ ਡੋਸੇ ਦਾ ਬੈਟਰ ਹੈ ਉਹ ਫੈਲ ਜਾਵੇ। ਤੋ ਇਹਦਾ ਟੈਂਪਰੇਚਰ ਦੇਖਦੇ ਹਾਂ ਭਾਈ ਸਾਹਿਬ ਦਾ ਆ ਗਿਆ ਕਿ ਨਹੀਂ ਆਇਆ। ਉਹ ਬੱਲੇ ਬੱਲੇ ਬੱਲੇ, ਇਹ ਕਿਉਂਕਿ ਗੈਸ ਵੱਡੀ ਹੈ, ਇਹ 180 82 ਤੇ ਚਲਾ ਗਿਆ। ਕੋਈ ਨਹੀਂ, ਇਹਨੂੰ ਵੀ ਆਪਾਂ ਠੰਡਾ ਕਰਦੇ ਹਾਂ। ਇਹ 'ਤੇ ਮਾਰਾਂਗੇ ਕੱਪੜਾ। ਮਕਸਦ ਇਹਨੂੰ ਠੰਡਾ ਕਰਨ ਦਾ ਇਹੀ ਹੈ ਵੈਸੇ ਇਹਦੇ 'ਤੇ, ਤਾਂ ਕਿ ਜਿਹੜਾ ਬੈਟਰ ਹੈ ਸਾਡਾ ਉਹ ਆਰਾਮ ਨਾਲ ਇਹਦੇ 'ਤੇ ਸਪਰੈਡ ਹੋ ਜਾਵੇ। ਅਜੇ ਵੀ ਦੇਖੋ ਗਰਮ ਹੈ ਇਹ, ਤਾਂ ਜ਼ਰੂਰੀ ਨਹੀਂ ਹੈ ਕਿ ਇੱਕ ਛੱਟੇ ਨਾਲ ਹੀ ਤੁਹਾਡਾ ਕੰਟਰੋਲ ਆ ਗਿਆ। ਇੱਕ ਦੋ ਡੋਸੇ ਬਣਾ ਦਾਂਗੇ ਤਾਂ ਫਿਰ ਇਹ ਤੁਹਾਡੇ ਕਾਬੂ ਦੇ ਵਿੱਚ ਆ ਜਾਏਗਾ। ਉਹਨੂੰ ਬਿਲਕੁਲ ਨਹੀਂ ਛੇੜਨਾ, ਆਪਣੇ ਆਪ ਉਹ ਸਰਫੇਸ ਨੂੰ ਛੱਡੇਗਾ, ਤੁਸੀਂ ਉਹਨੂੰ ਬਿਲਕੁਲ ਹਿਲਾਉਣਾ ਡੁਲਾਉਣਾ ਨਹੀਂ। ਇਹਦੀ ਟੈਂਪਰੇਚਰ ਨੂੰ ਕਾਬੂ ਕਰਦੇ ਹਾਂ ਆਪਾਂ ਪਹਿਲਾਂ ਤਵੇ ਦੀ। ਗਰਮ ਤਵੇ 'ਤੇ ਬਿਲਕੁਲ ਨਾ ਪਾਉਣਾ। ਦੇਖੋ ਆ ਗਿਆ 104 105। ਹੁਣ ਇਹਦੇ ਉੱਤੇ ਇੱਕ ਕੜਛੀ ਆਪਾਂ ਪਾਵਾਂਗੇ ਬੈਟਰ ਦੀ ਔਰ ਉਸੇ ਤਰ੍ਹਾਂ ਸੈਂਟਰ 'ਚੋਂ ਘੁਮਾਉਣਾ ਸ਼ੁਰੂ ਕਰਾਂਗੇ ਤਾਂ ਕਿ ਬਾਹਰ ਨੂੰ ਫੈਲੇ ਇਹ। ਔਰ ਆਹ ਦੇਖੋ, ਬੜੀ ਆਸਾਨੀ ਨਾਲ ਜਿਵੇਂ ਗਰਮ ਹੋਇਆ ਦੇਖੋ ਟੁੱਟਣਾ ਸ਼ੁਰੂ ਹੋ ਗਿਆ ਉਹ ਨਾਲ ਦੀ ਨਾਲ। ਹੁਣ ਨਹੀਂ ਇਹਨੂੰ ਆਪਾਂ ਛੇੜ ਸਕਦੇ।
ਜਦੋਂ ਤੱਕ ਇੱਥੋਂ ਬਰਾਊਨ ਨਹੀਂ ਹੁੰਦਾ, ਇਹਨਾਂ ਨੂੰ ਲੋ ਫਲੇਮ ਦੇ ਉੱਤੇ ਰੱਖੋ, ਉਦੋਂ ਤੱਕ ਆਪਾਂ ਛੇੜਨਾ ਨਹੀਂ ਹੈ। ਜੇ ਆਪਾਂ ਗਰਮ ਤਵੇ ਤੇ ਪਾਉਂਦੇ ਤਾਂ ਬੈਟਰ ਸਾਡਾ ਜਿਹੜਾ ਉਹਨੇ ਫੈਲਣਾ ਹੀ ਨਹੀਂ ਸੀ, ਇਸ ਤਰ੍ਹਾਂ ਫਟਣ ਲੱਗ ਜਾਣਾ ਸੀ। ਤੋ ਇਹਨੂੰ ਠੰਡਾ ਕਰਨਾ ਬਹੁਤ ਜ਼ਰੂਰੀ ਹੈ। ਔਰ ਜੇ ਤੁਸੀਂ ਇਹਨੂੰ ਚੱਕਤਾ ਥੱਲਿਓਂ ਤਾਂ ਫੇਰ ਨਾ ਹੋਇਆ ਬਰਾਊਨ ਉਹ, ਇਹ ਨਾਲ ਹੀ ਚਿਪਕਿਆ ਰਹਿਣਾ ਚਾਹੀਦਾ ਤਵੇ ਤੇ। ਤਾਂ ਸ਼ੁਰੂ ਜਦੋਂ ਤੁਸੀਂ ਕਰਨਾ ਹੈ ਡੋਸਾ ਬਣਾਉਣਾ, ਤਾਂ ਤੁਸੀਂ ਨੌਨ ਸਟਿਕ ਤਵੇ ਤੇ ਹੀ ਕਰਨਾ ਹੈ, ਚਾਹੇ ਤਾਂ ਤੁਸੀਂ PTFE ਤੇ ਕਰ ਲਓ ਤੇ ਚਾਹੇ ਤੁਸੀਂ ਸੈਰਾਮਿਕ ਵਾਲੇ ਦੇ ਉੱਤੇ ਕਰ ਲਓ। ਜਿਹੜੇ ਲੋਹੇ ਦੇ ਤਵੇ ਨੇ, ਉਹਦੇ ਬਾਰੇ ਇੱਕ ਪੂਰੀ ਵੀਡੀਓ ਬਣੂਗੀ, ਆਲਰੇਡੀ ਪਹਿਲਾਂ ਹੀ ਕਾਫੀ ਲੰਬੀ ਹੋ ਗਈ ਵੀਡੀਓ, ਤਾਂ ਉਹਦੇ ਵਿੱਚ ਆਪਾਂ ਚਰਚਾ ਕਰਾਂਗੇ ਉਹਦੀ। ਤਾਂ ਤੁਸੀਂ ਦੇਖ ਸਕਦੇ ਹੋ ਇਹ ਬਰਾਊਨ ਹੋਣਾ ਸ਼ੁਰੂ ਹੋ ਗਿਆ ਤੇ ਆਪਣੇ ਆਪ ਉਹਨੇ ਛੱਡਣਾ ਸ਼ੁਰੂ ਕਰਤਾ। ਇਸ ਪੁਆਇੰਟ ਤੇ ਲੋਕ ਇਹਦੇ ਉੱਤੇ ਤੇਲ ਵੀ ਪਾ ਦਿੰਦੇ ਨੇ ਤਾਂ ਕਿ ਹੋਰ ਕ੍ਰਿਸਪ ਬਣ ਜੇ, ਪਰ ਤੇਲ ਪਾਉਣ ਦੀ ਜ਼ਰੂਰਤ ਨਹੀਂ ਹੈ ਮੇਰੇ ਹਿਸਾਬ ਨਾਲ। ਆ ਦੇਖੋ, ਅੰਦਰੋਂ ਵੀ ਇਹ ਬਰਾਊਨ ਹੋਣ ਲੱਗ ਗਿਆ। ਜਿਹੜਾ ਪਰਲੇ ਤਵੇ ਦੇ ਉੱਤੇ ਆਪਾਂ ਪਾਇਆ PTFE ਵਾਲੇ ਤੇ, ਇਹ ਵੀ ਬਰਾਊਨ ਹੋਣ ਲੱਗ ਗਿਆ। ਲੇਕਿਨ ਇੱਥੇ 2-3 ਮਿੰਟ ਤੁਹਾਨੂੰ ਲੱਗ ਜਾਣੇ ਨੇ ਡੋਸੇ ਨੂੰ। ਬਹੁਤ ਪੇਸ਼ੈਂਸ is ਵਰਚੂ, ਇਹਦੇ ਨਾਲ ਪੰਗੇ ਨਹੀਂ ਲੈਣੇ ਹੈਗੇ, ਬਸ ਇਹਨੂੰ ਛੱਡ ਦਿਓ, ਇਹ ਚਿਪਕਿਆ ਰਹੂਗਾ ਨਾਲ ਤਾਂ ਹੀ ਪੱਕੂਗਾ। ਜਿਵੇਂ ਜਿਵੇਂ ਛੱਡ ਦੂਗਾ, ਹੁਣ ਇਹ ਜਿਹੜੀ ਐਜ ਇਹਨੇ ਛੱਡਤੀ, ਇਹ ਵਾਈਟ ਹੋ ਗਈ, ਤਾਂ ਇਹਨੇ ਵਾਈਟ ਹੀ ਰਹਿਣਾ, ਇਹਨੇ ਬਰਾਊਨ ਨਹੀਂ ਹੋਣਾ, ਜ਼ੋਰ ਲਾ ਲਓ ਤੁਸੀਂ। ਤਾਂ ਇਹਨੂੰ ਇਸ ਤਰ੍ਹਾਂ ਹੀ ਚੱਲੀ ਜਾਣ ਦਿਓ ਦੋਨਾਂ ਡੋਸਿਆਂ ਨੂੰ, 1-1.5 ਮਿੰਟ ਹੋਰ ਲੈਣਗੇ ਔਰ ਇਹ ਬਿਲਕੁਲ ਹੀ ਕ੍ਰਿਸਪੀ ਬਰਾਊਨ ਹੋ ਜਾਣਗੇ। ਲੋਹੇ ਦੇ ਤਵੇ ਤੇ ਔਰ ਦੇਗੀ ਤਵੇ ਤੇ ਇਸ ਤੋਂ ਵੀ ਜ਼ਿਆਦਾ ਵਧੀਆ ਰੰਗਤ ਆਊਗੀ, ਕਿਉਂਕਿ ਉਹ ਛੇਤੀ ਛੇਤੀ ਉਹਨੂੰ ਛੱਡਦੇ ਨਹੀਂ। ਪਰ ਉਹਦਾ ਨੁਕਸ ਇਹ ਹੈ ਕਿ ਉਹ ਫਿਰ ਚਿਪਕ ਵੀ ਜਾਂਦਾ, ਉਹ ਨਾ ਚਿਪਕੇ ਉਹਦੇ ਬਾਰੇ ਵਾਰੀ-ਵਾਰੀ ਜਿਵੇਂ ਮੈਂ ਕਿਹਾ, ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਉਹਦੀ ਸੀਜ਼ਨਿੰਗ ਕਿਵੇਂ ਕਰਨੀ ਹੈ। ਹੁਣ ਜੇ ਤੁਸੀਂ ਇਹਨੂੰ ਦੇਖੋ ਤਾਂ ਆਹ ਦੇਖੋ, ਫਸਟ ਕਲਾਸ ਬਰਾਊਨ ਹੋ ਗਿਆ ਤੁਹਾਡਾ ਇੱਕਦਮ। ਜਿੰਨਾ ਹਿੱਸਾ ਚਿਪਕਿਆ ਹੋਇਆ ਸੀਗਾ ਉਹ ਬਰਾਊਨ ਹੋ ਗਿਆ, ਜਿਹੜਾ ਨਹੀਂ ਚਿਪਕਿਆ ਹੈਗਾ ਉਹ ਸਾਰਾ ਤੁਹਾਡਾ ਵਾਈਟ ਰਹਿ ਗਿਆ। ਤੋਂ ਇਸ ਤੋਂ ਬਾਅਦ ਆਪਾਂ ਇਹਨੂੰ ਦੁਬਾਰਾ ਠੰਡਾ ਕਰਾਂਗੇ ਤਵੇ ਨੂੰ ਔਰ ਫਿਰ ਦੁਬਾਰਾ ਇਹਦੇ ਉੱਤੇ ਪਾਵਾਂਗੇ। ਇਹਨੂੰ ਚਾਹੇ ਤਾਂ ਤੁਸੀਂ ਇਸੇ ਤਰ੍ਹਾਂ ਹੀ ਖਾ ਸਕਦੇ ਹੋ ਜਾਂ ਇਹਦੇ ਉੱਤੇ ਆਪਾਂ ਜਿਹੜਾ ਮਸਾਲਾ ਤੁਸੀਂ ਤਿਆਰ ਕੀਤਾ ਉਹ ਮਸਾਲਾ ਇਹਦੇ ਉੱਤੇ ਪਾਵਾਂਗੇ ਤੇ ਇਹ ਬਣ ਗਿਆ ਤੁਹਾਡਾ ਮਸਾਲਾ ਡੋਸਾ। ਬਹੁਤ ਹੀ ਸਵਾਦ, ਬਹੁਤ ਹੀ ਸ਼ਾਨਦਾਰ ਔਰ ਕ੍ਰਿਸਪ ਡੋਸਾ ਬਣੇਗਾ। ਬਸ ਜਿਹੜੀਆਂ ਦੋ ਤਿੰਨ ਚੀਜ਼ਾਂ ਗੱਲਾਂ ਦਾ ਤੁਹਾਨੂੰ ਮੈਂ ਦੱਸਿਆ, ਉਹਦਾ ਧਿਆਨ ਰੱਖਣਾ। ਇਹ ਡੋਸਾ ਹੋ ਗਿਆ ਆਪਣਾ ਤਿਆਰ ਤੇ ਉਹਦੇ ਜਿਹੜਾ ਦੂਸਰਾ ਡੋਸਾ ਆਪਣਾ, ਇਹ ਇਸ ਤੋਂ ਵੀ ਵਧੀਆ ਬਣੂਗਾ। ਇਹ ਦੇਖੋ, ਇਹਨੇ ਹੁਣ ਇਹਨੂੰ ਛੱਡਣਾ ਸ਼ੁਰੂ ਕੀਤਾ, ਬਰਾਊਨ ਹੋ ਗਿਆ ਇਹ। ਔਰ ਇਹ ਜਦ ਆਪਾਂ ਉਲਟਾ ਕੇ ਦੇਖਾਂਗੇ, ਇਹ ਇਸ ਤੋਂ ਵੀ ਬੈਟਰ ਕ੍ਰਿਸਪ ਹੋਇਆ ਹੋਊਗਾ। ਦੇਖੋ, ਇੱਕਦਮ ਫਸਟ ਕਲਾਸ ਇਹਦਾ ਕਲਰ ਆਇਆ, ਇੱਕਦਮ ਕ੍ਰਿਸਪੀ ਹੈ। ਇਹਦੇ ਵਿੱਚ ਵੀ ਜੇ ਆਪਾਂ ਮਸਾਲਾ ਭਰਨਾ ਤਾਂ ਆਪਾਂ ਮਸਾਲਾ ਭਰ ਸਕਦੇ ਹਾਂ, ਜੇ ਪਲੇਨ ਡੋਸਾ ਖਾਣਾ ਤਾਂ ਉਹ ਤਾਂ ਖਾ ਹੀ ਸਕਦੇ ਹਾਂ। ਤਾਂ ਦੇਖਣ 'ਚ ਆਪਾਂ ਨੂੰ ਲੱਗ ਰਿਹਾ ਸੀਗਾ ਕਿ ਅੱਧਾ ਕਿਲੋ ਆਲੂ ਜਿਹੜੇ ਨੇ ਉਹ ਜ਼ਿਆਦਾ ਨੇ, ਪਰ ਇਹ ਕੋਈ ਇੰਨੇ ਜ਼ਿਆਦਾ ਨਹੀਂ ਹੁੰਦੇ। ਔਰ ਇਹ ਤਕਰੀਬਨ ਇਹਦੇ ਵਿੱਚ ਹੁਣ ਉਸ ਤੋਂ ਬਾਅਦ ਤੁਸੀਂ ਇਹਨੂੰ ਆਹ ਦੇਖੋ ਕਿਵੇਂ ਇੱਕਦਮ ਕਰਚ ਕਰਚ ਕਰ ਰਿਹਾ, ਪੂਰਾ ਕ੍ਰਿਸਪ ਇੱਕਦਮ ਫਸਟ ਕਲਾਸ। ਔਰ ਜੇ ਇਹਨੂੰ ਆਪਾਂ ਤੋੜ ਕੇ ਦੇਖੀਏ, ਆਹ ਦੇਖੋ ਜ਼ਰਾ, ਇੰਨਾ ਕ੍ਰਿਸਪ ਡੋਸਾ ਔਰ ਇੰਨਾ ਟੇਸਟੀ ਜਿਹਦਾ ਕੋਈ ਹਿਸਾਬ ਨਹੀਂ ਹੈ। ਫਟਾਫਟ ਉਸੇ ਵੇਲੇ ਹੀ ਬਣਾ ਲਾਂਗੇ ਬੈਟਰ ਇਹਦਾ, ਉਸੇ ਵੇਲੇ ਘੋਲਿਆ, ਉਸੇ ਵੇਲੇ ਆਪਾਂ ਬਣਾ ਲਾਂਗੇ।
ਬਹੁਤ ਸ਼ਾਨਦਾਰ, ਬਹੁਤ ਹੀ ਸ਼ਾਨਦਾਰ। ਬਸ ਉਹੀ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣਾ, ਪੀਸਣਾ ਜ਼ਰੂਰ ਹੈ ਤਾਂ ਕਿ ਸਟਾਰਚ ਜਿਹੜੇ ਨੇ ਉਹ ਜ਼ਿਆਦਾ ਮੋਟੇ-ਮੋਟੇ ਨਾ ਹੋਣ। ਤਵੇ ਦਾ ਉੱਪਰਲਾ ਟੈਂਪਰੇਚਰ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੈ, ਉਹਨੂੰ ਠੰਡਾ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਆਰਾਮ ਨਾਲ ਹੀ ਫੈਲਦਾ ਚਲਾ ਜਾਊਗਾ। ਮੈਂ ਗਾਰੰਟੀ ਕਰਦਾ ਕਿ ਇੱਕ ਬੱਚਾ ਵੀ ਬਣਾ ਲੂਗਾ। ਔਰ ਜਿਵੇਂ ਜਿਵੇਂ ਆਪਾਂ ਅੱਗੇ ਪ੍ਰੋਗਰੈਸ ਕਰਾਂਗੇ, ਉਵੇਂ ਉਵੇਂ ਖਾਣੇ ਦੀ ਤੁਹਾਨੂੰ ਇੰਨੀ ਸਮਝ ਆ ਜਾਊਗੀ ਕਿ ਤੁਹਾਨੂੰ ਮਜ਼ਾ ਆਉਣ ਲੱਗ ਜਾਊਗਾ ਬਣਾਉਣਾ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ।